ਜੇਕਰ ਸੱਚਮੁੱਚ ਪ੍ਰਵਾਸੀ ਮਜ਼ਦੂਰਾਂ ਨੂੰ ਪੰਜਾਬ ਤੋਂ ਬਾਹਰ ਕੱਢਿਆ ਜਾਂਦਾ ਹੈ, ਸਾਰੇ ਪ੍ਰਵਾਸੀ ਮਜ਼ਦੂਰਾਂ ਨੂੰ, ਤਾਂ ਪੰਜਾਬ ਦਾ ਭਵਿੱਖ ਕਿਹੋ ਜਿਹਾ ਹੋਵੇ?
ਜੇਕਰ ਅਸੀਂ ਅੱਜ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਚਲਣ ਕਰਾਂਗੇ ਤਾਂ ਸਾਡੇ ਜਿਹੜੇ ਹੋਰ ਸਾਥੀ ਨੇ, ਸਾਡੇ ਭਰਾ ਨੇ ਜਾਂ ਸਾਡੀਆਂ ਭੈਣਾਂ ਨੇ, ਬੇਟੀਆਂ ਨੇ, ਬਾਹਰਲੇ ਦੇਸ਼ ਗਈਆਂ ਹੋਈਆਂ ਨੇ, ਪ੍ਰਵਾਸ ਕਰ ਰਹੀਆਂ ਨੇ, ਉਹਨਾਂ ਦੇ ਉੱਪਰ ਵੀ ਇਸ ਦਾ ਅਸਰ ਹੋਵੇਗਾ। ਕਿਸੇ ਇੱਕ ਵਿਅਕਤੀ ਦੀ ਗਲਤੀ ਹੈ ਜਿਹੜੀ, ਉਹ ਅਸੀਂ ਸਾਰਿਆਂ ਦੇ ਥੋਪ ਨਹੀਂ ਸਕਦੇ।
ਪ੍ਰਵਾਸੀਆਂ ਦੇ ਸਿਰ ਸਾਰਾ ਠੂਣਾ ਭੰਨ ਦਿੰਦੇ ਹਾਂ ਕਿ ਇੱਕ ਬੰਦੇ ਨੇ ਇਹ ਕੰਮ ਕਰਤਾ ਤਾਂ ਆਪਾਂ ਸਾਰੇ ਪ੍ਰਵਾਸੀਆਂ ਨੂੰ ਇਸ ਨਜ਼ਰ ਨਾਲ ਦੇਖ ਰਹੇ ਹਾਂ। ਕੀ ਪ੍ਰਵਾਸੀਆਂ ਦੇ ਜਾਣ ਤੋਂ ਬਾਅਦ ਪੰਜਾਬ ਦੇ ਵਿੱਚ ਰੇਪ ਹੋਣੇ ਬੰਦ ਹੋ ਜਾਣਗੇ?
ਇਹਨਾਂ ਭਈਆਂ ਦੇ, ਪ੍ਰਵਾਸੀਆਂ ਦੇ ਅਗੇਂਸਟ ਹੁਣ ਅਸੀਂ ਐਕਸ਼ਨ ਦੇ ਵਿੱਚ ਆ ਗਏ, ਮਾਰ ਧਾੜ ਕਰਕੇ ਭਜਾਉਣ ਲੱਗੇ, ਅਸੀਂ ਕੁਛ ਨਹੀਂ ਦੇਖ ਰਹੇ। ਅਤੇ ਹੁਣ ਜਦੋਂ ਚਲੇ ਜਾਣਗੇ, ਮੰਨ ਲਓ ਅਸੀਂ ਭਜਾ ਤੇ, ਸਾਡੀ ਫਤਿਹ ਹੋ ਗਈ, ਜਿੱਤ ਹੋ ਗਈ, ਜੋ ਅਸੀਂ ਮਨ ਸੋਚਿਆ ਹੋ ਗਿਆ, ਮੰਨ ਲਓ ਸਾਰੇ ਚਲੇ ਗਏ। ਮੈਂ ਇੱਕ ਅਧਿਆਪਕ ਹੋਣ ਦੇ ਨਾਤੇ ਕਹਾਂ ਕਿ ਪਹਿਲਾਂ ਤਾਂ 70% ਵਿਦਿਆਰਥੀ ਜਿਹੜੇ ਸ਼ਹਿਰੀ ਖੇਤਰ ਦੇ ਵਿੱਚ ਸਕੂਲ ਖਾਲੀ ਹੋ ਜਾਣਗੇ।
ਜਿਹੜੇ ਪ੍ਰਵਾਸੀ ਨੇ ਇਹ ਘਟੀਆ ਕਰਤੂਤ ਕੀਤੀ ਹੈ, ਜਿਹੜੇ ਵਿਅਕਤੀ ਨੇ ਇਸ ਤਰ੍ਹਾਂ ਦਾ ਇਹ ਮਤਲਬ ਕਿ ਕਹਿ ਲਈਏ ਕਿ ਗੰਦੀ ਹਰਕਤ ਕੀਤੀ ਹੈ, ਉਸ ਬੰਦੇ ਨੇ ਪਹਿਲਾਂ ਵੀ ਇੱਕ ਰੇਪ ਦਾ ਪਰਚਾ ਉਸ ਦੇ ਉੱਤੇ ਚੱਲਦਾ।
ਜਿਹੜੇ ਪੋਲੀਟੀਕਲ ਲੋਕ ਨੇ, ਜਿਹੜੇ ਠੇਕੇਦਾਰ ਨੇ, ਹੋਰ ਨੇ, ਉਹਨਾਂ ਦੇ ਪਿੱਛੇ ਉਹਨਾਂ ਦੀ ਪਿੱਠ ਥਾਪੜਦੇ ਨੇ। ਤਾਂ ਜਦੋਂ ਪਿੱਠ ਥਾਪੜਦੇ ਨੇ ਫਿਰ ਉਹਨੂੰ ਥੋੜ੍ਹੀ ਜਿਹੀ ਹਵਾ ਵੀ ਹੋ ਜਾਂਦੀ ਹੈ ਵੀ ਮੇਰੇ ਨਾਲ ਫਲਾਣਾ ਬੰਦਾ ਹੈਗਾ, ਰਿਕਾਰਡ ਪਹਿਲਾਂ ਹੀ ਕ੍ਰਿਮੀਨਲ ਆ ਉਹਦਾ, ਉਰੇ ਆ ਕੇ ਉਹਨੂੰ ਸਾਥ ਮਿਲ ਗਿਆ। ਤਾਂ ਜਦੋਂ ਸਾਥ ਮਿਲਦਾ ਫਿਰ ਇਸ ਤਰ੍ਹਾਂ ਦੀ ਗਲਤੀ ਕਰ ਲੈਂਦਾ।
ਕਿ ਪ੍ਰਵਾਸੀ ਕਿਸੇ ਪੰਜਾਬੀ ਦੀ ਕਹਿ ਲਈਏ ਕਿ ਜਨਾਨੀ ਨੂੰ ਲੈ ਕੇ ਭੱਜ ਗਿਆ, ਕੋਈ ਅਜਿਹਾ ਫਰਾਰ ਹੋ ਗਏ, ਇਹੋ ਜਿਹੀਆਂ ਬਹੁਤ ਸਾਰੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ। ਉਹਦਾ ਕਾਰਨ ਵੀ ਕਿਤੇ ਨਾ ਕਿਤੇ ਆਪਣੇ ਲੋਕਾਂ ਦੇ ਵਿੱਚ ਕਮੀ ਹੈ ਨਾ।
ਕਿਸੇ ਨੇ ਇੱਕ ਘਰ ਲੈ ਲਿਆ ਕਿਰਾਏ 'ਤੇ, ਤਾਂ ਇਹ ਫਿਰ ਆਪਣਾ ਸਾਰਾ ਲਾਣਾ ਬਾਣਾ ਉਸ ਗਲੀ ਦੇ ਵਿੱਚ ਸਭ ਨੂੰ ਬੁਲਾ ਲੈਂਦੇ ਨੇ, ਸ਼ਿਫਟ ਕਰ ਲੈਂਦੇ ਨੇ। ਇਹਨਾਂ ਦੀ ਇੱਕ ਮਨੋਪਲੀ ਬਣ ਜਾਂਦੀ ਹੈ, ਇਕੱਠ ਹੋ ਜਾਂਦਾ ਉੱਥੇ। ਫਿਰ ਜਿਹੜੇ ਲੋਕ ਦੇਸ਼ ਨੂੰ ਪਿਆਰ ਕਰਨ ਵਾਲੇ ਨੇ, ਲੜਾਈ ਝਗੜੇ ਤੋਂ ਦੂਰ ਰਹਿਣ ਵਾਲੇ ਨੇ, ਗਾਂਧੀਵਾਦੀ ਨੇ, ਉਹ ਫਿਰ ਲੋਕ ਵਿਚਾਰੇ ਚੁੱਪ ਰਹਿਣਾ ਸਟਾਰਟ ਕਰ ਦਿੰਦੇ ਨੇ, ਹਾਵੀ ਹੋ ਜਾਂਦੇ ਨੇ। ਜਦੋਂ ਫਿਰ ਅਸੀਂ ਉਹਦੀ ਕੰਪਲੇਂਟ ਕਰਦੇ ਹਾਂ, ਕੋਈ ਚੰਗਾ ਬੰਦਾ ਕੰਪਲੇਂਟ ਕਰਦਾ ਤਾਂ ਪੋਲੀਟੀਕਲ ਸ਼ੈਲਟਰ ਇਹਨਾਂ ਨੂੰ ਮਿਲ ਜਾਂਦਾ ਫਿਰ। ਇਸ ਕਰਕੇ ਫਿਰ ਕ੍ਰਾਈਮ ਅੱਗੇ ਵੱਧਦਾ।
ਸਤਿ ਸ਼੍ਰੀ ਅਕਾਲ, Awaaz Punjab TV ਦੇਖ ਰਹੇ ਹੋ ਤੁਸੀਂ, ਮੈਂ ਧਨਵੰਤ ਸਿੰਘ ਕੁਮਾਨ। ਪੰਜਾਬ ਦੇ ਵਿੱਚ ਅੱਜ ਕੱਲ੍ਹ ਪ੍ਰਵਾਸੀ ਮਜ਼ਦੂਰਾਂ ਨੂੰ ਲੈ ਕੇ ਮੁੱਦਾ ਬਹੁਤ ਭਖਿਆ ਹੋਇਆ ਹੈ। ਪ੍ਰਵਾਸੀ ਮਜ਼ਦੂਰਾਂ ਨੂੰ ਪੰਜਾਬ ਦੇ ਵਿੱਚੋਂ ਕੱਢਣ ਦੀ ਗੱਲ ਬੜੇ ਵੱਡੇ ਪੱਧਰ 'ਤੇ ਚੱਲ ਰਹੀ ਹੈ, ਪਰ ਅਸਲ ਦੇ ਵਿੱਚ ਜੇਕਰ ਇਹਨਾਂ ਮਜ਼ਦੂਰਾਂ ਨੂੰ ਪੰਜਾਬ ਦੇ ਵਿੱਚੋਂ ਕੱਢ ਦਿੱਤਾ ਜਾਂਦਾ, ਪ੍ਰਵਾਸੀਆਂ ਨੂੰ ਪੰਜਾਬ ਦੇ ਵਿੱਚੋਂ ਭਜਾ ਦਿੱਤਾ ਜਾਂਦਾ ਹੈ, ਤਾਂ ਉਸ ਦੇ ਗਰਾਊਂਡ ਪੱਧਰ 'ਤੇ ਨਤੀਜੇ ਕੀ ਹੋਣਗੇ, ਉਸ ਦੇ ਜਿਹੜੇ ਰਿਐਲਿਟੀ ਦੇ ਵਿੱਚ ਲੋਕਾਂ ਦੇ ਉੱਤੇ ਕੀ ਅਸਰ ਹੋਊਗਾ, ਪੰਜਾਬ ਦੇ ਆਰਥਿਕਤਾ ਦੇ ਉੱਤੇ ਕੀ ਅਸਰ ਹੋਊਗਾ, ਪੰਜਾਬ ਦੇ ਗਰਾਊਂਡ ਲੈਵਲ 'ਤੇ ਜਿਹੜੇ ਇੰਡਸਟਰੀਆਂ ਨੇ ਉਹਨਾਂ ਦੇ ਉੱਤੇ ਕੀ ਅਸਰ ਹੋਊਗਾ, ਇਸ ਦੇ ਬਾਬਤ ਗੱਲਬਾਤ ਕਰਾਂਗੇ। ਸਾਡੇ ਨਾਲ ਗੱਲਬਾਤ ਕਰਨ ਲਈ ਮਾਸਟਰ ਸਤੀਸ਼ ਵਿਦਰੋਹੀ ਜੀ ਨਾਲ ਨੇ, ਗੱਲਬਾਤ ਕਰਾਂਗੇ। ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਰ ਜੀ।
ਸਰ, ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਇਹ ਹੁਸ਼ਿਆਰਪੁਰ ਦੇ ਵਿੱਚ ਇੱਕ ਘਟਨਾ ਵਾਪਰੀ ਹੈ, ਜਿਸ ਤੋਂ ਬਾਅਦ ਪ੍ਰਵਾਸੀ ਮਜ਼ਦੂਰਾਂ ਨੂੰ ਬਾਹਰ ਕੱਢਣ ਦਾ, ਪੰਜਾਬ ਤੋਂ ਭਜਾਉਣ ਦਾ, ਪੰਜਾਬ ਤੋਂ ਬਾਹਰ ਕੱਢਣ ਦਾ ਜਿਹੜਾ ਇੱਕ ਕਹਿ ਲਈਏ ਕਿ ਲਹਿਰ ਹੀ ਚੱਲ ਪਈ ਹੈ। ਜੇਕਰ ਸੱਚਮੁੱਚ ਪ੍ਰਵਾਸੀ ਮਜ਼ਦੂਰਾਂ ਨੂੰ ਪੰਜਾਬ ਤੋਂ ਬਾਹਰ ਕੱਢਿਆ ਜਾਂਦਾ, ਸਾਰੇ ਪ੍ਰਵਾਸੀ ਮਜ਼ਦੂਰਾਂ ਨੂੰ, ਤਾਂ ਪੰਜਾਬ ਦਾ ਭਵਿੱਖ ਕਿਹੋ ਜਿਹਾ ਹੋਵੇਗਾ?
ਸਭ ਤੋਂ ਪਹਿਲਾਂ ਤਾਂ ਜਿਹੜੀ ਇਹ ਸਾਡੇ ਪੰਜਾਬ ਦੇ ਵਿੱਚ ਹੁਸ਼ਿਆਰਪੁਰ ਦੀ ਘਟਨਾ ਹੋਈ ਹੈ, ਬਹੁਤ ਮੰਦਭਾਗੀ ਹੈ, ਕਿਉਂਕਿ ਨਾ ਬਖਸ਼ਣਯੋਗ ਘਟਨਾ ਹੈਗੀ ਆ। ਇੱਕ ਛੋਟੇ ਬੱਚੇ ਦੇ ਨਾਲ ਇਸ ਤਰ੍ਹਾਂ ਦਾ ਨਹੀਂ ਹੋਣਾ ਚਾਹੀਦਾ ਸੀ। ਪਰੰਤੂ ਜਦੋਂ ਇਸ ਤੋਂ ਆਪਾਂ ਦੂਜੇ ਪਾਸੇ ਚੱਲਦੇ ਹਾਂ, ਜਿਵੇਂ ਪੰਜਾਬ ਦੇ ਲੋਕਾਂ ਦੇ ਵਿੱਚ ਅੱਜ ਕੱਲ੍ਹ ਬਹੁਤ ਆਕਰੋਸ਼ ਆਇਆ ਹੋਇਆ, ਉਹ ਅਨੇਕਾਂ ਵੀਡੀਓਜ਼ ਅਸੀਂ ਐਸੀ ਦੇਖ ਰਹੇ ਹਾਂ ਵੀ ਲੋਕਾਂ ਨੂੰ, ਜਿਹੜੇ ਪ੍ਰਵਾਸੀ ਨੇ, ਉਹਨਾਂ ਨੂੰ ਮਾਰ ਕੇ ਵੀ ਭਜਾਇਆ ਜਾ ਰਿਹਾ, ਉਹਨਾਂ ਦੇ ਰੁਜ਼ਗਾਰ ਜਾਂ ਜੋ ਵੀ ਹੈਗਾ ਖੋਹੇ ਜਾ ਰਹੇ ਨੇ। ਕਿਤੇ ਨਾ ਕਿਤੇ ਤਾਂ ਗੱਲ ਜਦੋਂ ਇੱਕ ਪੰਜਾਬੀ ਹੋਣ ਦੇ ਨਾਤੇ ਸਾਡੇ ਖੂਨ ਦੇ ਵਿੱਚ ਇਹ ਚੀਜ਼ ਖੌਲਦੀ ਆ ਵੀ ਹਾਂ, ਜਿਨ੍ਹਾਂ ਨੇ ਐਸਾ ਕੀਤਾ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਪਰ ਜੇਕਰ ਅਸੀਂ ਇਹਦੇ ਮੁੱਢ ਤੋਂ ਚੱਲੀਏ, ਜੜ੍ਹ ਤੋਂ, ਕਿ ਪ੍ਰਵਾਸ ਹੁੰਦਾ ਕੀ ਆ? ਪ੍ਰਵਾਸ ਦਾ ਮਤਲਬ ਵੀ ਕੋਈ ਵੀ ਵਿਅਕਤੀ ਜਿਹੜਾ ਆਪਣੇ ਏਰੀਏ ਦੇ ਵਿੱਚ ਅਸਮਰੱਥ ਆ, ਉਹ ਆਪਣੇ ਘਰ ਦਾ ਗੁਜ਼ਾਰਾ ਨਹੀਂ ਚਲਾ ਸਕ ਰਿਹਾ, ਆਪਣੇ ਬੱਚਿਆਂ ਨੂੰ ਨਹੀਂ ਪਾਲ ਸਕ ਰਿਹਾ, ਤਾਂ ਆਪਣੇ ਇੱਕ ਰੁਜ਼ਗਾਰ ਵਾਸਤੇ ਆਪਣੀ ਥਾਂ ਛੱਡ ਕੇ ਦੂਜੀ ਥਾਂ 'ਤੇ ਚਲੇ ਜਾਂਦਾ ਉਹ, ਤਾਂ ਕਿ ਉੱਥੇ ਜਾ ਕੇ ਰੁਜ਼ਗਾਰ ਕਮਾਵੇ ਅਤੇ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰੇ। ਇਸੇ ਤਰ੍ਹਾਂ ਹੀ ਇੰਟਰਨੈਸ਼ਨਲ ਪੱਧਰ ਦੇ ਉੱਪਰ ਆਪਾਂ ਦੇਖਦੇ ਹਾਂ ਕਿ ਭਾਰਤ ਦੇ ਲੋਕ, ਪੰਜਾਬ ਦੇ ਲੋਕ, ਅਲੱਗ-ਅਲੱਗ ਸਟੇਟਾਂ ਦੇ ਲੋਕ ਨੇ ਜਿਹੜੇ, ਉਹ ਬਾਹਰਲੇ ਦੇਸ਼ ਜਾ ਕੇ ਪ੍ਰਵਾਸੀਆਂ ਦੀ ਹੀ ਜ਼ਿੰਦਗੀ ਜਿਉਂਦੇ ਨੇ, ਕਿਉਂਕਿ ਅਸੀਂ ਕਿਸੇ ਦੇ ਸਥਾਈ ਨਾਗਰਿਕ ਨਹੀਂ ਹੋ ਸਕਦੇ। ਚਾਹੇ ਸਾਨੂੰ ਦੂਹਰੀ ਨਾਗਰਿਕਤਾ ਮਿਲੇ, ਚਾਹੇ ਸਾਡੇ ਪੇਪਰ ਵੀ ਠੀਕ ਹੋਣ, ਕਦੋਂ ਕਿਸੇ ਸਰਕਾਰ ਦੇ ਦਿਮਾਗ ਦੇ ਵਿੱਚ ਆ ਜਾਵੇ, ਉੱਥੋਂ ਦਾ ਪ੍ਰਵਾਸ ਉਹ ਖਤਮ ਕਰ ਸਕਦੀ ਹੈ, ਕਿਉਂਕਿ ਹਰ ਇੱਕ ਦੇਸ਼ ਦੀ ਆਪਣੀ ਵਿਦੇਸ਼ ਨੀਤੀ ਦੇ ਵਿੱਚ ਪਾਲਿਸੀ ਜ਼ਰੂਰ ਹੁੰਦੀ ਹੈ। ਤਾਂ ਹਰ ਇੱਕ ਵਿਅਕਤੀ ਪ੍ਰਵਾਸੀ ਆ। ਜੇਕਰ ਅਸੀਂ ਅੱਜ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਚਲਣ ਕਰਾਂਗੇ ਤਾਂ ਸਾਡੇ ਜਿਹੜੇ ਹੋਰ ਸਾਥੀ ਨੇ, ਸਾਡੇ ਭਰਾ ਨੇ ਜਾਂ ਸਾਡੀਆਂ ਭੈਣਾਂ ਨੇ, ਬੇਟੀਆਂ ਨੇ, ਬਾਹਰਲੇ ਦੇਸ਼ ਗਈਆਂ ਹੋਈਆਂ ਨੇ, ਪ੍ਰਵਾਸ ਕਰ ਰਹੀਆਂ ਨੇ, ਉਹਨਾਂ ਦੇ ਉੱਪਰ ਵੀ ਇਸ ਦਾ ਅਸਰ ਹੋਵੇਗਾ। ਤਾਂ ਉਰੇ ਥੋੜ੍ਹਾ ਜਿਹਾ ਦਿਮਾਗ ਤੋਂ ਵਿਚਾਰਨ ਦੀ ਸਾਨੂੰ ਲੋੜ ਹੈ।
ਕਿਸ ਤਰ੍ਹਾਂ ਤੁਹਾਨੂੰ ਕੀ ਲੱਗਦਾ ਕਿ ਜਿਸ ਤਰ੍ਹਾਂ ਦੇਖੋ ਹੁਸ਼ਿਆਰਪੁਰ ਦੇ ਵਿੱਚ ਜਿਹੜੀ ਘਟਨਾ ਵਾਪਰੀ ਹੈ, ਜੇਕਰ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਨਗੀਆਂ ਫਿਰ ਲੋਕ ਤਾਂ ਇਹਨਾਂ ਨੂੰ ਬਾਹਰ ਕੱਢਣਗੇ ਹੀ ਨਾ, ਕਿਉਂਕਿ ਪਹਿਲਾਂ ਵੀ ਬਹੁਤ ਸਾਰੇ ਕ੍ਰਿਮੀਨਲ ਜਿਹੜੀਆਂ ਘਟਨਾਵਾਂ ਹੋਈਆਂ ਨੇ, ਬਹੁਤ ਸਾਰੀਆਂ ਅਜਿਹੀਆਂ ਘਟਨਾਵਾਂ ਹੋਈਆਂ ਨੇ ਜਿਨ੍ਹਾਂ ਦੇ ਕਰਕੇ ਪੰਜਾਬ ਦੇ ਵਿੱਚ ਇਹਨਾਂ ਨੂੰ ਬਾਹਰ ਕੱਢਣ ਦਾ ਜਿਹੜੇ ਪਹਿਲਾਂ ਆਵਾਜ਼ ਉੱਠੀ ਹੈ, ਪਰ ਹੁਣ ਇਹ ਆਵਾਜ਼ ਵੱਡੇ ਪੱਧਰ ਤੇ ਜਿਹੜੀ ਲਹਿਰ ਬਣਦੀ ਜਾ ਰਹੀ ਹੈ।
ਹਾਂ, ਉਰੇ ਇੱਕ ਗੱਲ ਵਿਚਾਰਨ ਯੋਗ ਆ ਵੀ ਕਿਸੇ ਇੱਕ ਵਿਅਕਤੀ ਦੀ ਗਲਤੀ ਹੈ ਜਿਹੜੀ, ਉਹ ਅਸੀਂ ਸਾਰਿਆਂ ਦੇ ਥੋਪ ਨਹੀਂ ਸਕਦੇ, ਕਿਉਂਕਿ ਅਸੀਂ ਦੇਖਦੇ ਹਾਂ ਵੀ ਸਾਡੇ ਉੱਪਰ ਕਈ ਵਾਰ ਕੋਈ ਖਾਲਿਸਤਾਨ ਦਾ ਜਾਂ ਕੋਈ ਹੋਰ ਵੀ ਲੱਗਦਾ ਹੈ, ਤਾਂ ਅਸੀਂ ਸਾਰੇ ਪੰਜਾਬੀ ਹਾਂ, ਉਹ ਵੀ ਸਾਡੇ ਭਰਾ ਨੇ।
ਜੀ।
ਕਈ ਵਾਰ ਉਹਨਾਂ ਨੂੰ ਅਲੱਗ ਦੇਖਿਆ ਜਾਂਦਾ, ਸਾਡੀ ਵਿਚਾਰਧਾਰਾ ਚੋਂ, ਸਾਡੀ ਮੇਨ ਧਾਰਾ ਚੋਂ ਬਾਹਰ ਕੱਢ ਕੇ ਉਹਨਾਂ ਨੂੰ ਦੇਖਦੇ ਨੇ, ਉਹਨਾਂ ਨੂੰ ਸਾਡੇ ਤੋਂ ਸੈਪਰੇਟ ਕਰ ਦਿੰਦੇ ਨੇ। ਫਿਰ ਉਹ ਸਾਰੇ ਜਿੰਨੇ ਵੀ ਸਿੱਖ ਚਿਹਰੇ ਨੇ, ਉਹਨਾਂ ਨੂੰ ਇਸ ਦਾ ਜਿਹੜਾ ਦੁੱਖ ਆ ਉਹ ਝੱਲਣਾ ਪੈਂਦਾ। ਜੇ ਆਪਾਂ 84 ਦੀ ਗੱਲ ਕਰੀਏ, 47 ਦੀ ਗੱਲ ਕਰੀਏ, ਜਿਹੜੇ ਵੱਡੇ ਵੱਡੇ ਕਾਂਡ ਹੋਏ ਨੇ, ਉਹਨਾਂ ਦੇ ਵਿੱਚ ਜ਼ਿਆਦਾਤਰ ਕੁਛ ਸ਼ਰਾਰਤੀ ਅਨਸਰ ਨੇ, ਉਹ ਸਿੱਖ ਚਿਹਰੇ ਨੂੰ, ਪੰਜਾਬੀ ਚਿਹਰੇ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਨੇ, ਅਸੀਂ ਉਹਨੂੰ ਠੀਕ ਨਹੀਂ ਕਰ ਸਕਦੇ। ਤਾਂ ਇਸੀ ਤਰ੍ਹਾਂ ਹੁਣ ਸਾਰੇ ਪ੍ਰਵਾਸੀ ਆ ਜਿਹੜੇ, ਉਹ ਤਾਂ ਮਾੜੇ ਨਹੀਂ ਹੋ ਸਕਦੇ, ਪਰੰਤੂ ਉਰੇ ਸਾਡੇ ਪੰਜਾਬੀ ਵੀਰਾਂ ਦੀ ਵੀ ਥੋੜ੍ਹੀ ਜਿਹੀ ਗਲਤੀ ਆ। ਜਦੋਂ ਕੋਈ ਵਿਅਕਤੀ ਸਾਡੇ ਗੁਆਂਢ ਦੇ ਵਿੱਚ, ਸਾਡੇ ਪਿੰਡ ਦੇ ਵਿੱਚ, ਸਾਡੇ ਘਰ ਦੇ ਕੋਲ ਆ ਕੇ ਰਹਿਣਾ ਸਟਾਰਟ ਕਰਦਾ, ਸ਼ਹਿਰ ਦੇ ਵਿੱਚ ਰਹਿਣਾ ਸਟਾਰਟ ਕਰਦਾ, ਕਿਸੇ ਦੀ ਮੋਟਰ 'ਤੇ ਰਹਿਣਾ ਸਟਾਰਟ ਕਰਦਾ, ਤਾਂ ਅਸੀਂ ਉਹਦੀ ਵੈਰੀਫਿਕੇਸ਼ਨ ਨਹੀਂ ਕਰਦੇ। ਤੁਸੀਂ ਬਾਹਰਲੇ ਦੇਸ਼ ਜਾਓ, ਤੁਹਾਡੇ ਜਦੋਂ ਤੱਕ ਪੇਪਰ ਪੂਰੇ ਨਹੀਂ ਹੁੰਦੇ, ਉਰੇ ਤੱਕ ਕਿ ਤੁਹਾਡੇ ਰਿਸ਼ਤੇਦਾਰ, ਤੁਹਾਡਾ ਜਿਹੜਾ ਜਨਰਿਕ ਤੁਹਾਡੀ ਚੀਜ਼ ਆ, ਜਿਹੜਾ ਤੁਹਾਡਾ ਅੰਦਰਲਾ ਤੱਤ ਆ ਜਿਹੜਾ, ਉਹ ਵੀ ਸਕੈਨ ਹੋ ਕੇ ਜਦੋਂ ਤੱਕ ਪਤਾ ਹੀ ਨਹੀਂ ਲੱਗ ਜਾਂਦਾ ਵੀ ਤੁਸੀਂ ਕਿਹੜੇ ਮੂਲ ਦੇ ਬੰਦੇ ਹੋ, ਤੁਹਾਡਾ ਕ੍ਰਿਮੀਨਲ ਰਿਕਾਰਡ ਕੈਸਾ, ਤੁਸੀਂ ਕਿਸ ਤਰ੍ਹਾਂ ਦੇ ਸਮਾਜਿਕ ਹੋ, ਤੁਹਾਡੀ ਡਿਗਰੀ ਕੀ ਆ।
ਹਾਂ, ਪੂਰੀ ਵੈਰੀਫਿਕੇਸ਼ਨ ਤੋਂ ਬਾਅਦ ਜਿਹੜਾ ਪਾਸਪੋਰਟ ਬਣਦਾ, ਪਾਸਪੋਰਟ ਤੋਂ ਬਾਅਦ ਅੱਗੇ ਪੂਰੀ ਜਿਹੜੀ ਸਿਸਟਮ ਅੱਗੇ ਚੱਲਦਾ ਹੈ।
ਜੀ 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 ਹਾਂ, ਉਸ ਤੋਂ ਬਾਅਦ ਚੱਲਦਾ। ਤਾਂ ਸਾਨੂੰ ਵੀ ਫਿਰ ਕਿਉਂਕਿ ਉਹ ਤਾਂ ਇੱਕ ਵੱਡਾ ਵਿਸ਼ਾਲ ਖੇਤਰ ਆ, ਸਾਨੂੰ ਤਾਂ ਇੱਕ ਛੋਟੀ ਚੀਜ਼ਾਂ ਦੀ ਲੋੜ ਆ। ਕਿੱਥੋਂ ਦਾ ਵਸਿੰਦਾ ਉਹ, ਉਹਦਾ ਕੈਰੀਅਰ ਕਿਸ ਤਰ੍ਹਾਂ ਦਾ ਰਿਹਾ ਪਿਛਲਾ, ਉਹਦਾ ਪਿਛੋਕੜ ਕੈਸਾ, ਕੀ ਉਹਦੇ ਕੋਲ ਆਧਾਰ ਕਾਰਡ ਹੈ, ਉਹ ਕਿੱਥੋਂ ਦਾ ਵੋਟਰ ਆ, ਉਹ 4-5 ਪੇਪਰ ਤਾਂ ਨਹੀਂ ਚੱਕੀ ਫਿਰਦਾ, ਕੋਈ ਤਾਂ ਕੇਰਲਾ ਦਾ, ਕੋਈ ਤਾਮਿਲਨਾਡੂ ਦਾ, ਕੋਈ ਯੂਪੀ ਦਾ, ਅਲੱਗ-ਅਲੱਗ ਥਾਂ 'ਤੇ ਉਹਨੇ ਕੋਈ ਆਪਣੇ ਆਧਾਰ ਕਾਰਡ ਨਾਲ ਛੇੜਖਾਨੀ ਤਾਂ ਨਹੀਂ ਕੀਤੀ ਹੋਈ, ਕੀ ਉਹਦਾ ਰਿਕਾਰਡ ਸਾਡੀ ਪੁਲਿਸ ਕੋਲ ਦਰਜ ਆ, ਕੀ ਉਹਦਾ ਰਿਕਾਰਡ ਸਾਡੀ ਪੰਚਾਇਤ ਕੋਲ ਹੈਗਾ। ਤਾਂ ਇਹ ਛੋਟੀਆਂ-ਛੋਟੀਆਂ ਚੀਜ਼ਾਂ ਜੇ ਅਸੀਂ ਦੇਖਾਂਗੇ ਤਾਂ ਜਦੋਂ ਸਾਡੇ ਪੇਪਰ ਕਿਸੇ ਦੂਜੇ ਦੇ ਹੱਥ ਦੇ ਵਿੱਚ ਹੁੰਦੇ ਨੇ, ਜਿਵੇਂ ਸਾਡੇ ਪ੍ਰੋਪਰਟੀ ਦੇ ਪੇਪਰ ਹੋਣ, ਜਾਇਦਾਦ ਦੇ ਪੇਪਰ ਹੋਣ, ਕਿਸੇ ਨੂੰ ਅਸੀਂ ਵਿਆਜ ਤੋਂ ਪੈਸਾ ਲਿਆ, ਉਹ ਆੜ੍ਹਤੀ ਨੇ ਸਾਡੇ ਤੋਂ ਸਾਈਨ ਕਰਾ ਕੇ ਰੱਖੇ ਹੋਣ, ਤਾਂ ਅਸੀਂ ਝੁਰਕਦੇ ਨਹੀਂ, ਕਿਉਂਕਿ ਸਾਨੂੰ ਪਤਾ ਵੀ ਜਿਹੜਾ ਸਾਡਾ ਗਲਗੁੱਠਾ ਉਹਨੇ ਦਿੱਤਾ ਹੋਇਆ ਪੇਪਰ ਉਹਦੇ ਕੋਲ ਨੇ, ਇਸ ਕਰਕੇ ਸਾਨੂੰ ਪੈਰਲਲ ਹੋ ਕੇ ਚੱਲਣਾ ਪਵੇਗਾ। ਤਾਂ ਜਦੋਂ ਇਹਨਾਂ ਪ੍ਰਵਾਸੀਆਂ ਦੇ ਪੇਪਰ ਸਾਡੇ ਕੋਲ ਹੋਣਗੇ, ਸਾਡੀ ਪੁਲਿਸ ਪ੍ਰਸ਼ਾਸਨ ਕੋਲ ਹੋਣਗੇ, ਡੀਸੀ ਪ੍ਰਸ਼ਾਸਨ ਕੋਲ ਹੋਣਗੇ, ਜ਼ਿਲ੍ਹਾ ਪ੍ਰਸ਼ਾਸਨ ਕੋਲ ਹੋਣਗੇ, ਪਿੰਡ ਦੇ ਵਿੱਚ ਸਰਪੰਚ ਕੋਲ ਹੋਣਗੇ, ਤਾਂ ਫਿਰ ਇਹ ਬਿਲਕੁਲ ਵੀ ਵਿਅਕਤੀ ਜਿਹੜਾ ਹੈਗਾ ਇਸ ਤਰ੍ਹਾਂ ਦੀ ਕੋਸ਼ਿਸ਼ ਨਹੀਂ ਕਰਨਗੇ। ਜੇ ਕਰਨਗੇ ਵੀ, ਪੇਪਰਾਂ ਦੇ ਬਾਵਜੂਦ ਵੀ ਕਰਨਗੇ, ਤਾਂ ਅਸੀਂ ਉਹਨਾਂ ਨੂੰ ਵਿਦਇਨ 2 ਔਰ 5 ਮਿੰਟਸ ਦੇ ਵਿੱਚ ਫੜ ਕੇ ਟਰੇਸ ਕਰ ਸਕਦੇ ਹਾਂ ਅਤੇ ਸੰਬੰਧਿਤ ਚੌਂਕੀ ਦੇ ਸਕਦੇ ਹਾਂ ਅਤੇ ਕਾਨੂੰਨ ਫਿਰ ਆਪਣਾ ਕੰਮ ਕਰੇ। ਜੇ ਕਾਨੂੰਨ ਆਪਣਾ ਕੰਮ ਨਹੀਂ ਕਰਦਾ ਤਾਂ ਫਿਰ ਉੱਥੋਂ ਕ੍ਰਾਂਤੀਕਾਰੀ ਜਾਂ ਫਿਰ ਕੋਈ ਐਸੇ ਅੰਦੋਲਨਕਾਰੀ ਸਟੈਪ ਆ ਜਿਹੜੀ ਜਨਤਾ ਆਪਣੇ ਆਪ ਹੀ ਚੁੱਕ ਲੈਂਦੀ ਹੈ।
ਤਾਂ ਵੱਡੀ ਗੱਲ ਇਹ ਵੀ ਹੈ ਨਾ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਕ੍ਰਿਮੀਨਲ ਰਿਕਾਰਡ ਵਗੈਰਾ ਪਤਾ ਕੀਤੇ ਜਾਂਦੇ ਨੇ ਜਦੋਂ ਅਸੀਂ ਕਿਸੇ ਦੂਜੇ ਦੇਸ਼ ਦੇ ਵਿੱਚ ਜਾਂਦੇ ਹਾਂ, ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਅਸੀਂ ਕਿਤੇ ਵੀ ਜਾਂਦੇ ਹਾਂ ਤੇ ਸਾਡਾ ਕ੍ਰਿਮੀਨਲ ਰਿਕਾਰਡ ਦੇਖਿਆ ਜਾਂਦਾ। ਪਰ ਇਹ ਹੁਸ਼ਿਆਰਪੁਰ ਵਾਲੀ ਘਟਨਾ ਦੇ ਵਿੱਚ ਸਪੈਸ਼ਲ ਗੱਲ ਕਰੀਏ ਕਿ ਉਸ ਘਟਨਾ ਦੇ ਵਿੱਚ ਉਸ ਵਿਅਕਤੀ ਦੇ ਉੱਤੇ ਜਿਹੜੇ ਪ੍ਰਵਾਸੀ ਨੇ ਇਹ ਘਟੀਆ ਕਰਤੂਤ ਕੀਤੀ ਹੈ, ਜਿਹੜੇ ਵਿਅਕਤੀ ਨੇ ਇਸ ਤਰ੍ਹਾਂ ਦਾ ਇਹ ਮਤਲਬ ਕਿ ਕਹਿ ਲਈਏ ਕਿ ਗੰਦੀ ਹਰਕਤ ਕੀਤੀ ਹੈ, ਉਸ ਬੰਦੇ ਨੇ ਪਹਿਲਾਂ ਵੀ ਇੱਕ ਰੇਪ ਦਾ ਪਰਚਾ ਉਸ ਦੇ ਉੱਤੇ ਚੱਲਦਾ। ਜੇਕਰ ਉਹਦੀ ਵੈਰੀਫਿਕੇਸ਼ਨ ਕੀਤੀ ਹੁੰਦੀ ਸਹੀ ਤਰ੍ਹਾਂ, ਜਦੋਂ ਪਤਾ ਲੱਗ ਗਿਆ ਸੀ ਵੀ ਉਹ ਬੰਦੇ ਰੇਪ ਦਾ ਪਹਿਲਾਂ ਵੀ ਉਹ ਦੋਸ਼ੀ ਹੈ, ਤਾਂ ਉਸ ਬੰਦੇ ਨੂੰ ਮਤਲਬ ਹੀ ਨਹੀਂ ਬਣਦਾ ਤੁਸੀਂ ਪਿੰਡ 'ਚ ਰੱਖੋ, ਮਤਲਬ ਨਹੀਂ ਬਣਦਾ ਤੁਸੀਂ ਘਰ 'ਚ ਰੱਖੋ। ਫਿਰ ਗਲਤੀ ਕਿਤੇ ਨਾ ਕਿਤੇ ਸਾਡੇ ਬੰਦਿਆਂ ਦੀ ਵੀ ਆਉਂਦੀ ਹੈ।
ਦੇਖੋ, ਮੇਨ ਗਲਤੀ ਤਾਂ ਸਾਡੀ ਇਹੀ ਆ, ਅਸੀਂ ਅੱਖਾਂ ਦੇਖੀ ਮੱਖੀ ਖਾਈ ਜਾ ਰਹੇ ਹਾਂ। ਸਾਨੂੰ ਪਤਾ ਵੀ ਸਾਡੇ ਆਲੇ ਦੁਆਲੇ ਇਸ ਵਿਅਕਤੀ ਦਾ ਰਿਕਾਰਡ ਗਲਤ ਆ, ਪਰੰਤੂ ਉਸ ਵਿਅਕਤੀ ਨੇ ਵੀ ਕੋਸ਼ਿਸ਼ ਕੀਤੀ ਹੋਣੀ ਵੀ ਉਹਨੂੰ ਪਿੰਡ ਦੇ ਵਿੱਚ ਨਾ ਰੱਖਿਆ ਜਾਵੇ ਜਿਹੜਾ ਉਹਦਾ ਮਾਲਕ ਆ, ਜਿਹਦੇ ਕੋਲ ਰਹਿੰਦਾ ਸੀ। ਇਸ ਤੋਂ ਜਦੋਂ ਅਗਲਾ ਸਟੈਪ ਅਸੀਂ ਦੇਖਦੇ ਹਾਂ, ਉਹਦੇ ਕੋਲ ਇੱਕ ਵੋਟ ਦੀ ਪਾਵਰ ਹੁੰਦੀ ਹੈ। ਫਿਰ ਜਿਹੜਾ ਸਾਡੇ ਦੇਸ਼ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ ਹਰ ਇੱਕ ਚੀਜ਼ ਦਾ ਤਾਣਾ ਬਾਣਾ ਉਲਝਾ ਕੇ ਰੱਖਿਆ ਹੋਇਆ। ਵੈਸੇ ਅਸੀਂ ਲੋਕਤੰਤਰੀ ਹਾਂ, ਲੋਕਤੰਤਰ ਹੋਣਾ ਬੜਾ ਜ਼ਰੂਰੀ ਹੈ, ਇਹਦੀ ਮਜ਼ਬੂਤੀ ਵੋਟ ਨਾਲ ਹੀ ਹੋਣੀ ਆ। ਪਰੰਤੂ ਜਦੋਂ ਵਿਅਕਤੀ ਇੱਕ ਵੋਟ ਦਾ ਆਸਰਾ ਲੈ ਕੇ ਜਿਹੜੇ ਸਾਡੇ ਰਾਜਨੀਤੀ ਦੇ ਆਕਾ ਲੋਕ ਨੇ, ਉੱਥੋਂ ਦਾ ਕੋਈ MC ਆ, ਕਿਸੇ ਨੇ ਸਰਪੰਚ ਬਣਨਾ, ਕਿਸੇ ਨੇ MLA ਬਣਨਾ, ਤਾਂ ਉਹ ਫਿਰ ਜਦੋਂ ਇੱਕ ਪ੍ਰਵਾਸੀ ਦੀ ਵੋਟ ਨੂੰ ਆਪਣੇ ਵੱਲ ਖਿੱਚ ਲੈਂਦਾ, ਪ੍ਰਵਾਸੀ ਹਮੇਸ਼ਾ ਸਮੂਹ ਦੇ ਵਿੱਚ ਚੱਲਦੇ ਨੇ, ਕਿਉਂਕਿ ਪ੍ਰਵਾਸੀ ਜਦੋਂ ਪੰਛੀ ਵੀ ਆਉਂਦੇ ਨੇ, ਜਦੋਂ ਆਸਟ੍ਰੇਲੀਅਨ ਪੰਛੀ, ਸਾਈਬੇਰੀਅਨ ਪੰਛੀ ਉਰੇ ਆਉਂਦੇ ਨੇ, ਉਹ ਇੱਕ ਝੁੰਡ ਦੇ ਵਿੱਚ ਆਉਂਦੇ ਨੇ। ਤੁਸੀਂ ਆਪਣੇ ਪਿੰਡਾਂ ਦੇ ਟੋਭਿਆਂ ਦੇ ਉੱਪਰ, ਨਹਿਰਾਂ 'ਤੇ, ਨਦੀਆਂ ਨਾਲਿਆਂ ਦੇ ਉੱਪਰ ਵੀ ਦੇਖਿਆ ਹੋਣਾ, ਉਹ ਝੁੰਡ ਦੇ ਵਿੱਚ ਰਹਿੰਦੇ ਨੇ ਸਾਰੇ। ਅਤੇ ਇਹ ਲੋਕ ਵੀ ਆ ਕੇ ਫਿਰ ਆਪਣੇ ਝੁੰਡ ਬਣਾ ਲੈਂਦੇ ਨੇ ਉਰੇ। ਤੁਸੀਂ ਦੇਖੋ ਬਈ, ਇੱਕ ਪ੍ਰਵਾਸੀ ਮਜ਼ਦੂਰ ਜਿਹੜਾ ਇੱਕ ਮਿਸਤਰੀ ਦਾ ਕੰਮ ਕਰਦਾ, ਰਾਜਗਿਰੀ ਦਾ ਕੰਮ ਕਰ ਰਿਹਾ, ਕਦੇ ਵੀ ਤੁਸੀਂ ਧਿਆਨ ਮਾਰੋ, ਉਹਦੀ ਸਾਰੀ ਲੇਬਰ ਪ੍ਰਵਾਸੀਆਂ ਦੀ ਹੋਊਗੀ, ਪੰਜਾਬੀ ਦੇ ਵਿੱਚ ਕਹਿ ਲਈਏ ਵੀ ਭਈਆਂ ਦੀ ਹੋਊਗੀ। ਸਾਡਾ ਜਿਹੜਾ ਪੰਜਾਬੀ ਭਾਈ ਮਿਸਤਰੀ ਆ, ਉਹ ਵੀ ਭਈਆਂ ਨੂੰ ਨਾਲ ਰੱਖਦਾ, ਉਹ ਕਿਤੇ ਆਪਣੇ ਪੰਜਾਬੀ ਭਾਈ ਨੂੰ ਨਾਲ ਲੇਬਰ ਦੇ ਵਿੱਚ ਨਹੀਂ ਰੱਖੇਗਾ।
ਕਾਰਨ ਕੀ ਹੈ? ਜਦੋਂ ਅਸੀਂ ਪੰਜਾਬੀ ਨੂੰ ਕਹਿ ਦਿੰਦੇ ਹਾਂ ਵੀ ਯਾਰ ਅੱਜ 5:30 ਵਜੇ ਦਾ ਕੰਮ ਕਰਨਾ, ਅੱਜ 5 ਵਜੇ ਨਾਲ ਕੰਮ ਨਹੀਂ ਚੱਲਣਾ, ਆਪਣਾ ਕੰਮ ਨਹੀਂ ਨਿਬੜਦਾ, ਤਾਂ ਪੰਜਾਬੀ ਬੰਦਾ ਇੰਨੀ ਛੇਤੀ ਆਕੜ ਜਾਂਦਾ, ਨਾ ਜੀ 8 ਤੋਂ ਲੈ ਕੇ 5 ਵਜੇ ਤੱਕ ਡਿਊਟੀ ਆ, 5 ਵਜੇ ਉਹ ਹੱਥ ਧੋ ਲੈਂਦਾ। ਪਰੰਤੂ ਪ੍ਰਵਾਸੀ ਮਜ਼ਦੂਰ ਨੂੰ ਇਹ ਪਤਾ ਵੀ ਜੇ ਮੈਂ ਵੱਧ ਕੰਮ ਕਰਾਂਗਾ, ਹੋ ਸਕਦਾ ਮੈਨੂੰ ਓਵਰ ਟਾਈਮ ਵੀ ਦੇ ਦੇਵੇ ਜਾਂ ਫਿਰ ਕੱਲ੍ਹ ਨੂੰ ਮੈਨੂੰ ਆਪਣੇ ਨਾਲ ਰੱਖੇਗਾ, ਨਾਲੇ ਉਹਨੂੰ ਪੈਸੇ ਕਮਾਉਣ ਤੱਕ ਹੁੰਦਾ ਫਿਰ। ਤਾਂ ਇਸ ਕਰਕੇ ਫਿਰ ਉਹ ਕਿਤੇ ਨਾ ਕਿਤੇ ਜਿਹੜੇ ਪੋਲੀਟੀਕਲ ਲੋਕ ਨੇ, ਜਿਹੜੇ ਠੇਕੇਦਾਰ ਨੇ, ਹੋਰ ਨੇ, ਉਹਨਾਂ ਦੇ ਪਿੱਛੇ ਉਹਨਾਂ ਦੀ ਪਿੱਠ ਥਾਪੜਦੇ ਨੇ। ਤਾਂ ਜਦੋਂ ਪਿੱਠ ਥਾਪੜਦੇ ਨੇ ਫਿਰ ਉਹਨੂੰ ਥੋੜ੍ਹੀ ਜਿਹੀ ਹਵਾ ਵੀ ਹੋ ਜਾਂਦੀ ਹੈ ਵੀ ਮੇਰੇ ਨਾਲ ਫਲਾਣਾ ਬੰਦਾ ਹੈਗਾ, ਰਿਕਾਰਡ ਪਹਿਲਾਂ ਹੀ ਕ੍ਰਿਮੀਨਲ ਆ ਉਹਦਾ, ਉਰੇ ਆ ਕੇ ਵੀ ਉਹਨੂੰ ਸਾਥ ਮਿਲ ਗਿਆ। ਤਾਂ ਜਦੋਂ ਸਾਥ ਮਿਲਦਾ ਫਿਰ ਇਸ ਤਰ੍ਹਾਂ ਦੀ ਗਲਤੀ ਕਰ ਲੈਂਦੇ ਨੇ।
ਗਲਤੀ ਤਾਂ ਫਿਰ ਕਿਤੇ ਨਾ ਕਿਤੇ ਆਪਣੇ ਪੰਜਾਬੀਆਂ ਦੀ ਵੀ ਹੈ ਨਾ ਜਿਹੜੇ, ਕਿਉਂਕਿ ਜਦੋਂ ਇਸ ਤਰ੍ਹਾਂ ਦੇ ਲੋਕ ਆਉਂਦੇ ਨੇ, ਪ੍ਰਵਾਸੀ ਲੋਕ ਆਉਂਦੇ ਨੇ, ਤਾਂ ਪਹਿਲੀ ਗੱਲ ਅਸੀਂ ਉਹਨਾਂ ਨੂੰ ਉਹਨਾਂ ਦੇ ਤੱਕ ਸੀਮਿਤ ਰੱਖੀਏ ਕਿ ਤੁਸੀਂ ਖੇਤ 'ਚ ਕੰਮ ਕਰਨਾ, ਤੁਸੀਂ ਮੋਟਰਾਂ ਤੱਕ ਸੀਮਿਤ ਰਹੋ। ਜਦੋਂ ਅਸੀਂ ਉਹਨਾਂ ਨੂੰ ਘਰਾਂ 'ਚ ਵਾੜਦੇ ਹਾਂ, ਘਰਾਂ 'ਚ ਵਾੜਦੇ ਹਾਂ, ਉਹ ਰਸੋਈਆਂ ਤੱਕ ਪਹੁੰਚਦੇ ਨੇ, ਰਸੋਈਆਂ ਤੋਂ ਫਿਰ ਮੈਂ ਇਹ ਸ਼ਬਦ ਬੋਲਣਾ ਨਹੀਂ ਚਾਹੁੰਦਾ, ਉਹ ਬੈੱਡਾਂ ਤੱਕ ਵੀ ਜਾਂਦੇ ਨੇ।
ਪਹੁੰਚਦੇ ਨੇ ਜੀ, ਬਿਲਕੁਲ।
ਤਾਂ ਫਿਰ ਅਜਿਹੀਆਂ ਘਟਨਾਵਾਂ ਵਾਪਰਦੀਆਂ ਨੇ। ਚਲੋ ਇਹ ਜਿਹੜੀ ਘਟਨਾ ਸੀ ਇਹਦੇ ਵਿੱਚ ਕਹਿ ਲਈਏ ਕਿ ਉਹ ਛੋਟੇ ਬੱਚੇ ਦੇ ਨਾਲ ਉਹਨੇ ਜ਼ੁਲਮ ਕੀਤਾ, ਬਹੁਤ ਜ਼ਿਆਦਾ ਮੰਦਭਾਗੀ ਘਟਨਾ ਹੈ।
ਜੀ
ਪਰ ਬਹੁਤ ਸਾਰੀਆਂ ਅਜਿਹੀਆਂ ਘਟਨਾਵਾਂ ਦੇਖਣ ਨੂੰ ਸਾਹਮਣੇ ਆਉਂਦੀਆਂ ਨੇ ਕਿ ਪ੍ਰਵਾਸੀ ਕਿਸੇ ਪੰਜਾਬੀ ਦੀ ਕਹਿ ਲਈਏ ਕਿ ਜਨਾਨੀ ਨੂੰ ਲੈ ਕੇ ਭੱਜ ਗਿਆ, ਕੋਈ ਅਜਿਹਾ ਫਰਾਰ ਹੋ ਗਏ, ਇਹੋ ਜਿਹੀਆਂ ਬਹੁਤ ਸਾਰੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ।
ਜੀ ਜੀ
ਉਹਦਾ ਕਾਰਨ ਵੀ ਕਿਤੇ ਨਾ ਕਿਤੇ ਆਪਣੇ ਲੋਕਾਂ ਦੇ ਵਿੱਚ ਕਮੀ ਹੈ ਨਾ।
ਬਿਲਕੁਲ ਜੀ। ਦੇਖੋ, ਜਦੋਂ ਅਸੀਂ ਕਾਨੂੰਨੀ ਤੌਰ 'ਤੇ ਸਟਰੋਂਗ ਨਹੀਂ, ਜਦੋਂ ਸਾਨੂੰ ਉਸ ਬੰਦੇ ਦਾ ਰਿਕਾਰਡ ਨਹੀਂ ਪਤਾ, ਉਸ ਬੰਦੇ ਨੂੰ ਅਸੀਂ ਹੱਥ ਉਦੋਂ ਹੀ ਪਾਵਾਂਗੇ ਜਦੋਂ ਉਹਦੇ ਪੇਪਰ ਸਾਡੇ ਕੋਲ ਜ਼ਬਤ ਹੋਣਗੇ। ਉਹਨੂੰ ਐ ਹੋਏਗਾ ਵੀ ਜਦੋਂ ਮੇਰੇ ਪੇਪਰ ਜ਼ਬਤ ਹੋ ਗਏ, ਮੈਂ ਟਰੇਸ ਹੋ ਗਿਆ, ਹੁਣ ਮੇਰਾ ਕਮਾਇਆ ਹੋਇਆ ਧਨ ਵੀ ਉਰੇ ਲੱਗ ਜਾਣਾ, ਮੈਨੂੰ ਜੇਲ੍ਹ ਦੇ ਵਿੱਚ ਸੜਨਾ ਪਵੇਗਾ। ਜਦੋਂ ਅਵਾਰਾ ਹੁੰਦਾ, ਉਹਨੂੰ ਪਤਾ ਹੁੰਦਾ ਕਿ ਮੈਂ ਕਾਂਡ ਕਰਾਂਗਾ ਅਤੇ ਜਾ ਕੇ ਰੇਲ ਦੇ ਵਿੱਚ ਬੈਠ ਕੇ 150 ਰੁਪਏ ਦੀ ਟਿਕਟ ਲੈ ਕੇ ਮੈਂ ਪਹੁੰਚ ਜਾਵਾਂਗਾ ਕਿਤੇ। ਤਾਂ ਇਸ ਕਰਕੇ ਫਿਰ ਉਹ ਐਸੀ ਗਲਤੀ ਕਰ ਲੈਂਦੇ ਨੇ। ਤਾਂ ਇਹਦੇ ਵਿੱਚ ਸਾਡੀ ਇਹ ਪਹਿਲੀ ਗਲਤੀ ਸਾਡੀ ਓ ਆ। ਸਾਡੇ ਘਰ ਦੇ ਵਿੱਚ ਵੀ ਜਦੋਂ ਕੋਈ ਮਹਿਮਾਨ ਆਉਂਦਾ ਨਾ, ਅਸੀਂ ਵਾਰ-ਵਾਰ ਉਹਨੂੰ ਚਾਹ ਪਾਣੀ ਪੁੱਛਦੇ ਹਾਂ, ਉਹਦੇ ਕੋਲ ਜਾਂਦੇ ਹਾਂ, ਉਹਦੀ ਗੱਲਬਾਤ ਕਰਦੇ ਹਾਂ। ਜੇ ਉਹ ਇਕੱਲਾ ਵੀ ਕਮਰੇ ਦੇ ਵਿੱਚ ਬੈਠਿਆ ਹੋਵੇ, ਉਹਨੂੰ ਵੀ ਐਂ ਫੀਲ ਹੁੰਦਾ ਯਾਰ ਮੈਨੂੰ ਕੋਈ ਪੁੱਛ ਹੀ ਨਹੀਂ ਰਿਹਾ, ਜਾਂ ਉਹ ਉੱਥੇ ਹੋਵੇ ਸਾਨੂੰ ਵੀ ਇਨਸਿਕਿਉਰਿਟੀ ਜਿਹੀ ਫੀਲ ਹੁੰਦੀ ਆ ਯਾਰ ਰਿਸ਼ਤੇਦਾਰ ਦੇ ਦਿਮਾਗ ਦੇ ਵਿੱਚ ਵੀ ਕਈ ਵਾਰ ਕੋਈ ਗਲਤ ਹਰਕਤ ਆ ਸਕਦੀ ਆ, ਅਸੀਂ ਉਹਦੇ ਨਾਲ ਕਮਿਊਨੀਕੇਟ ਕਰਦੇ ਹਾਂ ਜ਼ਰੂਰ। ਤਾਂ ਜਦੋਂ ਅਸੀਂ ਇਹਨਾਂ ਲੋਕਾਂ ਨਾਲ ਕਰਾਂਗੇ ਨਹੀਂ, ਖੁੱਲ੍ਹੇ ਫਿਰਨਗੇ। ਅੱਛਾ, ਇੱਕ ਚੀਜ਼ ਇਹਨਾਂ ਨੇ ਹੋਰ ਵੀ ਕਰ ਲਈ, ਕਿਸੇ ਨੇ ਇੱਕ ਘਰ ਲੈ ਲਿਆ ਕਿਰਾਏ 'ਤੇ, ਤਾਂ ਇਹ ਫਿਰ ਆਪਣਾ ਸਾਰਾ ਲਾਣਾ ਬਾਣਾ ਉਸ ਗਲੀ ਦੇ ਵਿੱਚ ਸਭ ਨੂੰ ਬੁਲਾ ਲੈਂਦੇ ਨੇ, ਸ਼ਿਫਟ ਕਰ ਲੈਂਦੇ ਨੇ। ਇਹਨਾਂ ਦੀ ਇੱਕ ਮਨੋਪਲੀ ਬਣ ਜਾਂਦੀ ਹੈ, ਇਕੱਠ ਹੋ ਜਾਂਦਾ ਉੱਥੇ। ਫਿਰ ਜਿਹੜੇ ਲੋਕ ਦੇਸ਼ ਨੂੰ ਪਿਆਰ ਕਰਨ ਵਾਲੇ ਨੇ, ਲੜਾਈ ਝਗੜੇ ਤੋਂ ਦੂਰ ਰਹਿਣ ਵਾਲੇ ਨੇ, ਗਾਂਧੀਵਾਦੀ ਨੇ, ਉਹ ਫਿਰ ਲੋਕ ਵਿਚਾਰੇ ਚੁੱਪ ਰਹਿਣਾ ਸਟਾਰਟ ਕਰਦੇ ਨੇ, ਇਹ ਹਾਵੀ ਹੋ ਜਾਂਦੇ ਨੇ। ਜਦੋਂ ਫਿਰ ਅਸੀਂ ਉਹਦੀ ਕੰਪਲੇਂਟ ਕਰਦੇ ਹਾਂ, ਕੋਈ ਚੰਗਾ ਬੰਦਾ ਕੰਪਲੇਂਟ ਕਰਦਾ ਤਾਂ ਪੋਲੀਟੀਕਲ ਸ਼ੈਲਟਰ ਇਹਨਾਂ ਨੂੰ ਮਿਲ ਜਾਂਦਾ ਫਿਰ। ਇਸ ਕਰਕੇ ਫਿਰ ਕ੍ਰਾਈਮ ਅੱਗੇ ਵੱਧਦਾ।
ਪਰ ਵਿਦਰੋਹੀ ਸਾਹਿਬ, ਜੇਕਰ ਇਸ ਸਾਰੇ ਮਾਮਲੇ ਦਾ ਦੂਜਾ ਪੱਖ ਦੇਖਿਆ ਜਾਵੇ ਤਾਂ ਜੇਕਰ ਅਸੀਂ ਸਾਰੇ ਪ੍ਰਵਾਸੀਆਂ ਨੂੰ ਮੰਨ ਲਓ ਕਿ ਪੰਜਾਬ ਤੋਂ ਬਾਹਰ ਕੱਢ ਦਿੰਦੇ ਹਾਂ, ਤਾਂ ਫਿਰ ਇਹਦੀ ਬਹੁਤ ਵੱਡਾ ਅਸਰ ਸਾਡੀ ਇੰਡਸਟਰੀ ਦੇ ਉੱਤੇ ਵੀ ਪਵੇਗਾ, ਸਾਡੇ ਜਿਹੜੇ ਕੰਮਕਾਜ ਨੇ ਉਹਨਾਂ ਦੇ ਉੱਤੇ ਪਵੇਗਾ, ਕਿਉਂਕਿ ਵੱਡੇ ਰੂਪ ਦੇ ਵਿੱਚ ਇੰਡਸਟਰੀਆਂ ਦੇ ਵਿੱਚ ਜਿਹੜੇ ਕੰਮ ਕਰ ਰਹੇ ਨੇ, ਜਿਨ੍ਹਾਂ ਨੂੰ ਆਪਾਂ ਪ੍ਰਵਾਸੀ ਕਹਿ ਲਈਏ, ਚਾਹੇ ਭਈਆ ਸ਼ਬਦ ਵਰਤ ਲਈਏ ਵੀ ਭਈਏ ਕੰਮ ਕਰ ਰਹੇ ਨੇ, ਜਾਂ ਫਿਰ ਕਹਿ ਲਈਏ ਕਿ ਹੁਣ ਪੰਜਾਬ ਦੇ ਵਿੱਚ ਲਾ ਲਓ, ਪੰਜਾਬ ਦੇ ਵਿੱਚ ਜਿਹੜੇ ਜੀਰੀ ਲਾਉਣ ਆਉਂਦੇ ਨੇ, ਝੋਨੇ ਦੀ ਫਸਲ ਲਾਉਣ ਆਉਂਦੇ ਨੇ, ਉਹ ਵੱਡੇ ਰੂਪ ਦੇ ਵਿੱਚ ਜਿਹੜੇ ਪ੍ਰਵਾਸੀ ਮਜ਼ਦੂਰ ਨੇ ਉਹ ਲਾਉਂਦੇ ਨੇ।
ਜੀ ਜੀ
ਜੇਕਰ ਪ੍ਰਵਾਸੀ ਮਜ਼ਦੂਰ ਉਹ ਫਸਲ ਲਾਉਣ ਵਾਸਤੇ ਪੰਜਾਬ ਦੇ ਵਿੱਚ ਨਾ ਆਉਣ, ਤਾਂ ਜਿਹੜੇ ਸਾਡੇ ਸਥਾਨਕ ਲੋਕ ਨੇ ਉਹ ਦੁੱਗਣਾ ਰੇਟ ਕਰ ਦਿੰਦੇ ਨੇ।
ਜੀ
ਉਹ ਫਿਰ ਉਸ ਚੀਜ਼ ਨੂੰ ਉਹ ਬਲੈਕਮੇਲਿੰਗ ਕਰਦੇ ਨੇ ਉਸ ਚੀਜ਼ ਦੀ, ਉਹ ਬੰਦੇ ਕਰਦੇ ਨੇ, ਧੱਕਾ ਕਰਦੇ ਨੇ ਸਾਡੇ ਵਾਲਿਆਂ ਨਾਲ।
ਜੀ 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 ਜੀ
ਹੁਣ ਪਿੱਛੇ ਜੇ ਜਦੋਂ ਹੜ੍ਹ ਆਏ ਸੀ 2023 ਦੇ ਵਿੱਚ, ਕਿਸਾਨਾਂ ਦੀਆਂ ਫਸਲਾਂ ਖਰਾਬ ਹੋਈਆਂ ਨੇ, ਤਾਂ ਸਾਡੇ ਇੱਥੋਂ ਦੇ ਲੋਕਾਂ ਨੇ ਦੁਬਾਰੇ ਫਸਲ ਲਾਉਣ ਦੇ ਲਈ ਜਿਹੜਾ ਕਿੱਲਾ ਉਹ ਤਕਰੀਬਨ 2000 2500 'ਤੇ ਲਾਉਂਦੇ ਸੀ, ਉਹ 5-5 7-7 ਹਜ਼ਾਰ ਰੁਪਈਏ ਕਿੱਲਾ ਲੈ ਕੇ ਉਹਨਾਂ ਨੇ ਦੁਬਾਰੇ ਲਾਇਆ।
ਜੀ
ਜਦ ਕਿ ਉਹਨਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਸੀ ਕਿ ਸਾਡੇ ਜਿਹੜੇ ਜੱਟ ਭਾਈ ਨੇ ਉਹਨਾਂ ਦੇ ਨਾਲ ਪਹਿਲਾਂ ਹੀ ਕੁਦਰਤ ਨੇ ਧੱਕਾ ਕਰ ਲਿਆ, ਅਸੀਂ ਉਹਨਾਂ ਦਾ ਸਾਥ ਦਈਏ।
ਜੀ।
ਪਰ ਸਾਡੇ ਵਾਲੇ ਉਸ ਮਜਬੂਰੀ ਦਾ ਫਾਇਦਾ ਉਠਾਉਂਦੇ ਨੇ। ਫਿਰ ਪ੍ਰਵਾਸੀ ਜੇ ਇੱਥੋਂ ਚਲੇ ਗਏ ਤਾਂ ਸਾਡੇ ਇੱਦਾਂ ਕਿਸਾਨਾਂ ਦਾ ਅਤੇ ਇੰਡਸਟਰੀ ਦੇ ਵਿੱਚ ਜਿਹੜੇ ਲੋਕ ਕੰਮ ਕਰ ਰਹੇ ਨੇ ਉਹਨਾਂ ਦਾ ਹਾਲ ਕੀ ਹੋਊਗਾ?
ਨਹੀਂ, ਇਹ ਚੀਜ਼ ਨਾ ਥੋੜ੍ਹਾ ਜਿਹਾ ਮੈਂ ਇਸ ਨੂੰ ਦੂਜੇ ਨਜ਼ਰੀਏ ਨਾਲ ਦੇਖ ਰਿਹਾ।
ਹੂੰ
ਜਿਹੜੇ ਹੁਣ ਅਸੀਂ ਪ੍ਰਵਾਸੀਆਂ ਤੋਂ ਕੰਮ ਕਰਵਾਉਂਦੇ ਹਾਂ,
ਹੂੰ
ਇਹ ਜਿਹੜੇ ਸਾਡੇ ਲੋਕਲ ਬੰਦੇ ਨੇ ਉਰੇ, ਇਹ ਉਹਨਾਂ ਦੀ ਮਤਲਬ ਇੱਕ ਟਸ਼ਨ ਦੇ ਵਿੱਚ ਆ ਕੇ ਰੇਟ ਵਧਾਉਂਦੇ ਨੇ, ਕਿਉਂਕਿ ਇਹਨਾਂ ਦੇ ਸਾਰੇ ਕੰਮ ਲੋਕਾਂ ਦੇ ਜ਼ਬਾਨ 'ਤੇ ਚੜ੍ਹ ਗਿਆ, ਚੱਲ ਯਾਰ ਤੂੰ ਨਹੀਂ ਕਰਦਾ ਅਸੀਂ ਤਾਂ ਭਈਏ ਮੰਗਾ ਲਾਂਗੇ।
ਹੂੰ ਹੂੰ
ਤਾਂ ਫਿਰ ਦੂਜੀ ਜਿਹੜੀ ਧਿਰ ਹੈਗੀ ਆ ਸਾਡੇ ਲੋਕਲ ਨੇ, ਜਿਹੜੇ ਸਾਡੇ ਲੋਕਲ ਵਰਕਰ ਨੇ, ਉਹ ਫਿਰ ਇਹ ਕਹਿੰਦੇ ਨੇ ਵੀ ਤੁਸੀਂ ਬੁਲਾ ਲਓ ਯਾਰ, ਪਰੰਤੂ ਜਦੋਂ ਬੁਲਾ ਨਹੀਂ ਸਕਦੇ ਫਿਰ ਸਾਡੇ ਵਾਲੇ ਪੈਸੇ ਵੱਧ ਲੈਂਦੇ ਨੇ, ਤੈਸ਼ ਦੇ ਵਿੱਚ ਆ ਜਾਂਦੇ ਨੇ।
ਹੂੰ
ਇਹਨੂੰ ਮੈਂ ਦੂਜੇ ਤਰੀਕੇ ਨਾਲ ਦੇਖਦਾ ਵੀ ਜਦੋਂ ਇਹ ਪ੍ਰਵਾਸੀ ਚਲੇ ਜਾਣਗੇ, ਮੰਨ ਲਓ, ਵੈਸੇ ਤਾਂ ਇਹ ਸੰਭਵ ਨਹੀਂ ਹੈ, ਪਰ ਚਲੋ ਜੇ ਕੋਈ ਐਸੀ ਕ੍ਰਾਂਤੀ ਆ ਵੀ ਜਾਏ, ਕੋਈ ਖੂਨੀ ਕ੍ਰਾਂਤੀ ਹੋਏਗੀ ਇਹ ਜੇ ਹੋਏਗੀ, ਜੇ ਐਸੀ ਆ ਵੀ ਜਾਏ, ਲੋਕ ਚਲੇ ਜਾਣ, ਤਾਂ ਸਾਡੇ ਲੋਕਲ ਬੰਦੇ ਨੇ ਜਿਹੜੇ, ਉਹ ਜ਼ਰੂਰ ਇੱਕ ਹਮਦਰਦੀ ਪੂਰਵਕ ਰਵੱਈਆ ਅਪਣਾਉਣਗੇ ਸਾਡੇ ਹੀ ਲੋਕਾਂ ਦੇ ਨਾਲ।
ਹੂੰ
ਕਿਉਂਕਿ ਹੁਣ ਜਿਹੜੀ ਵਿਚਕਾਰ ਕੜੀ ਆ ਗਈ ਹੈ ਪ੍ਰਵਾਸੀਆਂ ਦੀ, ਇਹ ਇਹਨਾਂ ਦੇ ਰੇਟ ਦੁੱਗਣੇ ਤਿੱਗਣੇ ਕਰਵਾਉਂਦੀ ਆ ਸਾਡੇ ਲੋਕਲ ਲੋਕਾਂ ਤੋਂ। ਜਦੋਂ ਇਹ ਚਲੇ ਜਾਣਗੇ ਕੰਮ ਜ਼ਿਆਦਾ ਹੋ ਜਾਊਗਾ, ਬੰਦੇ ਘੱਟ ਹੋਣਗੇ, ਗਰੰਟੀ ਹੋਏਗੀ। ਪਰੰਤੂ ਜਦੋਂ ਫਿਰ ਇਹ ਬੰਦੇ ਕੰਮ ਕਰਨਗੇ, ਫਿਰ ਇਹ ਲੁੱਟ ਨਹੀਂ ਮਚਾਉਣਗੇ। ਲੁੱਟ ਉਦੋਂ ਮੱਚਦੀ ਆ ਜਦੋਂ ਤੀਜੀ ਧਿਰ ਆ ਕੇ ਇੱਕ ਘੁਸ ਜਾਂਦੀ ਹੈ ਵਿੱਚ।
ਹੂੰ
ਮੰਡੀ ਦੇ ਵਿੱਚ ਅਸੀਂ ਜਾਂਦੇ ਹਾਂ, ਜੇ ਦੋ ਚਾਰ ਦੁਕਾਨਾਂ ਪੱਕੀਆਂ ਹੋਣ, ਉਹ ਆਪਣੀ ਮੋਨੋਪੋਲੀ ਪੂਰੀ ਕਰਦੇ ਨੇ। ਜਦੋਂ ਦੂਜਾ ਤੀਜਾ ਬੰਦਾ ਆ ਕੇ ਵਿੱਚ ਹੋਰ ਰੇਹੜੀ ਲਾ ਲੈਂਦਾ, ਕੋਈ ਹੋਰ ਬੈਠਦਾ, ਤਾਂ ਰੇਟ ਡਾਊਨ ਹੋ ਜਾਂਦੇ ਨੇ। ਜੇ ਉਹ ਵੀ ਉਹਨਾਂ ਨਾਲ ਰਲ ਜਾਵੇ, ਮਹੀਨੇ ਬਾਅਦ ਰਲ ਜਾਂਦਾ ਉਹਨਾਂ ਨਾਲ, ਉਹ ਵੀ ਰੇਟ ਉਹਨਾਂ ਦੇ ਬਰਾਬਰ ਕਰ ਦਿੰਦਾ। ਤਾਂ ਜਦੋਂ ਇਹ ਲੋਕ ਚਲੇ ਜਾਣਗੇ ਉਰੇ ਤੋਂ, ਮੰਨ ਲਓ ਜੇ ਐਸਾ ਕੁਝ ਹੋ ਜਾਂਦਾ, ਤਾਂ ਸਾਡੇ ਵਾਲੇ ਲੋਕ ਹਮਦਰਦੀ ਪੂਰਵਕ ਤਰੀਕੇ ਨਾਲ ਜ਼ਰੂਰ ਸੋਚਣਗੇ। ਇੱਕ ਹੋਰ ਵੀ ਹੈ, ਸਾਡੇ ਇੱਕ ਤਬਕਾ ਕੰਮ ਕਰਦਾ, ਇੱਕ ਵਿਹਲਾ ਬੈਠ ਕੇ ਵੀ ਖਾਂਦਾ। ਕਿਉਂਕਿ ਜਿਹੜਾ ਪ੍ਰਵਾਸੀਆਂ ਦਾ, ਉਹਨਾਂ ਦਾ 6-7 ਸਾਲ ਦਾ ਬੱਚਾ ਵੀ ਭਾਂਡੇ ਧੋਣ ਦੇ ਕੰਮ, ਸਬਜ਼ੀ ਚੱਕਣ ਦਾ ਕੰਮ, ਪੱਲੀਆਂ ਇਕੱਠੀਆਂ ਕਰਨ ਦਾ, ਟੋਕਰੇ ਚੱਕਣ ਦਾ, ਕਰੇਟ ਚੱਕਣ ਦਾ ਕੰਮ ਕਰਦਾ ਜ਼ਰੂਰ। ਸਾਡੇ ਵਾਲੇ ਨਵਾਬ ਨੇ, ਸਾਡੇ ਵਾਲੇ ਕਰਦੇ ਨਹੀਂ। ਤਾਂ ਜਦੋਂ ਪ੍ਰੈਸ਼ਰ ਬਣੇਗਾ ਤਾਂ ਸਾਡਾ ਵੀ ਸਾਰਾ ਪਰਿਵਾਰ ਜਿਹੜਾ ਹੈਗਾ ਕੰਮ ਜ਼ਰੂਰ ਕਰੇਗਾ। ਨਰੇਗਾ ਦੇ ਵਿੱਚ ਸਾਡੀ ਇੱਕ ਬਜ਼ੁਰਗ ਮਾਤਾ ਜਾਂ ਸਾਡਾ ਬਜ਼ੁਰਗ ਬਾਪੂ 80 ਸਾਲ ਦਾ ਹੋ ਕੇ ਵੀ ਕੰਮ ਕਰਨ ਜਾਂਦਾ ਨਾ, ਕਿਉਂਕਿ ਉਹਨੂੰ ਪੈਸੇ ਦੀ ਲੋੜ ਪੈਂਦੀ ਹੈ ਫਿਰ।
ਤਾਂ ਜਦੋਂ ਉਹਨੂੰ ਫਿਰ ਜ਼ਿਆਦਾ ਪੈਸਾ ਮਿਲੇਗਾ ਉਰੇ ਹੀ, ਕਿਉਂਕਿ ਪ੍ਰਵਾਸੀਆਂ ਦੇ ਬਰਾਬਰ ਦਾ ਪੈਸਾ ਮਿਲਣਾ ਹੀ ਮਿਲਣਾ। ਜੇ ਉਹ ਵੱਧ ਕੰਮ ਕਰਨਗੇ ਤਾਂ ਉਹਨੂੰ ਓਵਰ ਟਾਈਮ ਫਾਲਤੂ ਪੈਸਾ ਹੀ ਮਿਲੇਗਾ। ਤਾਂ ਉਹਨਾਂ ਦੀ ਸੋਚ, ਸਾਡੇ ਜਿਹੜੇ ਕਿਸਾਨ ਭਰਾ ਨੇ, ਜੱਟ ਭਰਾ ਨਹੀਂ ਮੈਂ ਕਹਿੰਦਾ, ਕਿਸਾਨ ਭਰਾ ਨੇ, ਉਦਯੋਗਪਤੀ ਸਾਡੇ ਭਰਾ ਨੇ, ਉਹਨਾਂ ਨੂੰ ਫਿਰ ਸਾਡੇ ਲੋਕਲ ਲੋਕਾਂ ਦਾ ਸਹਾਰਾ ਬਹੁਤ ਮਿਲੇਗਾ। ਉਰੇ ਸਿਰਫ ਕੰਮ ਕਰਨ ਦਾ ਸਹਾਰਾ ਨਹੀਂ, ਸਾਡੇ ਲੋਕਲ ਲੋਕ ਨੇ ਉਹ ਜ਼ਿਆਦਾਤਰ ਧੀ ਭੈਣ ਦੇ ਸਾਂਝੇ ਵੀ ਨੇ, ਕਿਸੇ ਦਾ ਚਾਚਾ, ਕਿਸੇ ਦਾ ਤਾਇਆ, ਹਰ ਇੱਕ ਜਾਤੀ ਇੱਕ ਦੂਜੇ ਨਾਲ ਜੁੜੀ ਹੋਈ ਵੀ ਆ। ਅਸੀਂ ਪਹਿਲੇ ਸਮਿਆਂ ਦੇ ਵਿੱਚ ਕਣਕ ਵੱਢ ਕੇ ਉਹਨਾਂ ਨੂੰ ਸਿਉੜੀ ਦਿੰਦੇ ਸੀ, ਉਹਨਾਂ ਨੂੰ ਇੱਕ ਪੀਪਾ ਅਨਾਜ ਦਾ ਦੇ ਦਿੰਦੇ ਸੀ। ਉਹ ਚੀਜ਼ਾਂ ਜਦੋਂ ਵਾਪਸ ਆਉਣਗੀਆਂ ਤਾਂ ਉਹਨਾਂ ਦਾ ਪਿਆਰ ਸਾਡੇ ਨਾਲ ਵਧੇਗਾ, ਅਸੀਂ ਕਮਰਸ਼ੀਅਲਾਈਜੇਸ਼ਨ ਤੋਂ ਬਾਹਰ ਹੋ ਜਾਵਾਂਗੇ।
ਨਹੀਂ, ਪਰ ਦੂਜੇ ਪਾਸੇ ਪੱਖ ਇਹ ਵੀ ਹੈ ਨਾ ਕਿ ਜਿਸ ਤਰ੍ਹਾਂ ਆਪਾਂ ਪ੍ਰਵਾਸੀਆਂ ਦੇ ਸਿਰ ਸਾਰਾ ਠੂਣਾ ਭੰਨ ਦਿੰਦੇ ਹਾਂ ਕਿ ਇੱਕ ਬੰਦੇ ਨੇ ਇਹ ਕੰਮ ਕਰਤਾ ਤਾਂ ਆਪਾਂ ਸਾਰੇ ਪ੍ਰਵਾਸੀਆਂ ਨੂੰ ਇਸ ਨਜ਼ਰ ਨਾਲ ਦੇਖ ਰਹੇ ਹਾਂ। ਕੀ ਪ੍ਰਵਾਸੀਆਂ ਦੇ ਜਾਣ ਤੋਂ ਬਾਅਦ ਪੰਜਾਬ ਦੇ ਵਿੱਚ ਰੇਪ ਹੋਣੇ ਬੰਦ ਹੋ ਜਾਣਗੇ? ਕੀ ਪ੍ਰਵਾਸੀਆਂ ਦੇ ਜਾਣ ਤੋਂ ਬਾਅਦ ਪੰਜਾਬ ਦੇ ਵਿੱਚ ਕ੍ਰਾਈਮ ਹੋਣੇ ਬੰਦ ਹੋ ਜਾਣਗੇ? ਕੀ ਪ੍ਰਵਾਸੀਆਂ ਦੇ ਜਾਣ ਤੋਂ ਬਾਅਦ ਪੰਜਾਬ ਦੇ ਵਿੱਚ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਜਿਹੜੇ ਔਸਤਨ ਦਰ ਹੈ ਕੰਮ ਕਰਾਉਣ ਦੀ ਉਹ ਘੱਟ ਜੂਗੀ, ਭਾਈਚਾਰਾ ਦੁਬਾਰੇ ਬਣ ਜੂਗਾ? ਇਹ ਸੰਭਵ ਹੈ ਕਿ ਉਹਨਾਂ ਦੇ ਜਾਣ ਤੋਂ ਬਾਅਦ ਇਹ ਚੀਜ਼ਾਂ ਹੋ ਸਕਦੀਆਂ ਨੇ?
ਦੇਖੋ, ਕੁਛ ਚੀਜ਼ ਜਦੋਂ ਕ੍ਰਾਂਤੀ ਤੋਂ ਪਹਿਲਾਂ ਤੇ ਕ੍ਰਾਂਤੀ ਤੋਂ ਬਾਅਦ ਦੇ ਵਿੱਚ ਬੜਾ ਫਰਕ ਆ। ਕਿਸੇ ਵੀ ਅੰਦੋਲਨ ਦੀ, ਕਿਸੇ ਵੀ ਕ੍ਰਾਂਤੀ ਦੇ ਤਿੰਨ ਪੜਾਅ ਹੁੰਦੇ ਨੇ। ਸਟਾਰਟਿੰਗ, ਜਦੋਂ ਫਿਰ ਉਹ ਕ੍ਰਾਂਤੀ ਵਰਤ ਰਹੀ ਹੁੰਦੀ ਆ ਉਦੋਂ, ਤੇ ਜਦੋਂ ਫਿਰ ਖਤਮ ਹੋ ਜਾਂਦੀ ਆ। ਤਿੰਨੇ ਪੜਾਅ ਅਲੱਗ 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 ਨੇ, ਇੱਕ ਦੂਜੇ ਨਾਲ ਉਹਨਾਂ ਦੀ ਕੜੀ ਨਹੀਂ ਜੁੜੀ ਹੋਈ ਹੁੰਦੀ। ਪਹਿਲਾਂ ਹਜੂਮ ਹੁੰਦਾ, ਉਹਦੇ ਵਿੱਚ ਜਨਤਾ ਮਾਰੋ ਭੱਜੋ ਭਜਾ ਦਿਓ, ਇਹ ਕਰ ਦਿਓ, ਇਹ ਕਰਦੀ ਹੈ। ਜਦੋਂ ਫਿਰ ਉਹ ਐਸਾ ਵਾਰਤਾਲਾਪ ਕਰਨ ਲੱਗ ਜਾਂਦੀ ਹੈ, ਮਾਰ ਕਾਟ ਕਰਨ ਲੱਗ ਜਾਂਦੀ ਹੈ, ਉਹਦੇ ਵਿੱਚ ਦੂਜੇ ਅਨਸਰ ਲੁੱਟਾਂ ਖੋਹਾਂ ਵਾਲੇ, ਜਾਤੀ ਧਰਮ ਦੇ ਆਧਾਰ 'ਤੇ ਕੀੜਾਂ ਕੱਢਣ ਵਾਲੇ ਐਸੇ ਹੁੰਦੇ ਨੇ। ਜਦੋਂ ਫਿਰ ਉਹ ਸਾਰਾ ਕੁਝ ਹੋਣ ਤੋਂ ਬਾਅਦ ਤੀਜਾ ਸਟੈਪ ਆਉਂਦਾ, ਫਿਰ ਉਦੋਂ ਫਿਰ ਅਸੀਂ ਬਹੁਤ ਪਛਤਾਉਂਦੇ ਹਾਂ ਵੀ ਯਾਰ ਅਸੀਂ ਗਲਤ ਸਟੈਪ ਲੈ ਲਿਆ, ਅਸੀਂ ਬਹੁਤ ਗਲਤ ਕਰਿਆ। ਤਾਂ ਇਹੀ ਸਟੈਪ ਦੇ ਵਿੱਚ ਅਸੀਂ ਹੁਣ ਚੱਲ ਰਹੇ ਹਾਂ। ਪਹਿਲਾਂ ਇੱਕ ਕੱਚਾ ਮਾਲ ਤਿਆਰ ਹੋਇਆ ਇਹਨਾਂ ਭਈਆਂ ਦੇ, ਪ੍ਰਵਾਸੀਆਂ ਦੇ ਅਗੇਂਸਟ, ਹੁਣ ਅਸੀਂ ਐਕਸ਼ਨ ਦੇ ਵਿੱਚ ਆ ਗਏ, ਮਾਰ ਧਾੜ ਕਰਕੇ ਭਜਾਉਣ ਲੱਗੇ, ਅਸੀਂ ਕੁਛ ਨਹੀਂ ਦੇਖ ਰਹੇ। ਅਤੇ ਹੁਣ ਜਦੋਂ ਚਲੇ ਜਾਣਗੇ, ਮੰਨ ਲਓ ਅਸੀਂ ਭਜਾ ਤੇ, ਸਾਡੀ ਫਤਿਹ ਹੋ ਗਈ, ਜਿੱਤ ਹੋ ਗਈ, ਜੋ ਅਸੀਂ ਮਨ ਸੋਚਿਆ ਹੋ ਗਿਆ, ਉਸ ਤੋਂ ਬਾਅਦ ਫਿਰ ਜਿਹੜਾ ਤੀਜਾ ਪੜਾਅ, ਇਹ ਬੜਾ ਡੇਂਜਰਸ ਹੁੰਦਾ ਕਿਸੇ ਯੁੱਧ ਤੋਂ ਬਾਅਦ ਦਾ, ਅੰਦੋਲਨ ਤੋਂ ਬਾਅਦ ਦਾ, ਲੜਾਈ ਝਗੜੇ ਤੋਂ ਬਾਅਦ ਦਾ। ਤਾਂ ਇਸ ਤੀਜੇ ਪੜਾਅ ਦੇ ਵਿੱਚ ਕੀ ਹੋਵੇਗਾ? ਮੰਨ ਲਓ ਸਾਰੇ ਚਲੇ ਗਏ, ਮੈਂ ਇੱਕ ਅਧਿਆਪਕ ਹੋਣ ਦੇ ਨਾਤੇ ਕਹਾਂ ਕਿ ਪਹਿਲਾਂ ਤਾਂ 70% ਵਿਦਿਆਰਥੀ ਜਿਹੜੇ ਸ਼ਹਿਰੀ ਖੇਤਰ ਦੇ ਵਿੱਚ ਸਕੂਲ ਖਾਲੀ ਹੋ ਜਾਣਗੇ, ਕਿਉਂਕਿ ਤੁਸੀਂ ਸ਼ਹਿਰ ਦੇ ਕਿਸੇ ਸਕੂਲ ਦੇ ਵਿੱਚ ਜਾਓ, ਹਰ ਇੱਕ ਸਟਰੀਮ ਦੇ ਵਿੱਚ 30 30, 35 35, 40 40 ਬੱਚੇ ਪ੍ਰਵਾਸੀਆਂ ਦੇ ਨੇ।
ਅੱਛਾ, ਮਤਲਬ ਸਰਕਾਰੀ ਸਕੂਲ ਨੇ ਜਿਹੜੇ, ਉਹਨਾਂ ਦੇ ਵਿੱਚ ਜ਼ਿਆਦਾਤਰ ਜਿਹੜੇ ਬੱਚੇ ਵਿਦਿਆਰਥੀ ਪੜ੍ਹ ਰਹੇ ਨੇ ਉਹ ਪ੍ਰਵਾਸੀ ਪੜ੍ਹ ਰਹੇ ਨੇ ਪੰਜਾਬ ਦੇ ਸਰਕਾਰੀ ਸਕੂਲਾਂ ਦੇ।
ਜੀ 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 ਜੀ, ਇਹ ਬਿਲਕੁਲ ਸੱਚਾਈ ਆ, ਕਿਉਂਕਿ ਅਧਿਆਪਕ ਹੋਣ ਦੇ ਨਾਤੇ ਮੈਂ ਇਹਨਾਂ ਦੇ ਵਿੱਚ ਵਿਚਰ ਰਿਹਾ। ਹੁਣ ਮੈਂ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਹਾਂ, ਬਲਬੇੜੇ ਪਿੰਡ ਦੇ ਵਿੱਚ ਮੈਂ ਇੱਕ ਪ੍ਰਾਇਮਰੀ ਟੀਚਰ ਹਾਂ। ਮੇਰੇ ਕੋਲ 25 ਤੋਂ 27 ਤੱਕ ਵਿਦਿਆਰਥੀ ਪ੍ਰਵਾਸੀਆਂ ਦੇ ਨੇ। ਇੱਕ ਪਿੰਡ ਦੇ ਵਿੱਚ 25 ਬੱਚਿਆਂ ਦਾ ਹੋਣਾ ਪ੍ਰਾਇਮਰੀ ਸਕੂਲਾਂ ਦੇ ਵਿੱਚ ਤਕਰੀਬਨ ਔਸਤਨ ਬੱਚੇ 50, 55, 100, 150, ਕਿਸੇ ਹੀ ਵੱਡੇ ਸਕੂਲ ਦੇ ਵੀ 200-250 ਬੱਚੇ ਨੇ। ਆਲੇ ਦੁਆਲੇ ਜੇ ਅਸੀਂ ਔਸਤਨ ਦੇਖੀਏ ਤਾਂ ਇਹ ਸਾਰੇ ਸਕੂਲ 22 ਬੱਚਿਆਂ ਤੋਂ ਲੈ ਕੇ 70-75 ਬੱਚਿਆਂ ਤੱਕ ਸਿਮਟ ਜਾਂਦੇ ਨੇ ਸਰਕਾਰੀ ਸਕੂਲ। ਜੇ ਹੁਣ ਉਹਨਾਂ ਦੇ ਵਿੱਚ 25 ਬੱਚੇ ਪ੍ਰਵਾਸੀਆਂ ਦੇ ਹੋਣ, ਹੁਣ ਸਾਡੇ ਸਕੂਲ ਦੇ ਵਿੱਚ ਜਿਹੜੀ ਗੈਦਰਿੰਗ ਹੈ 150, 150 ਦੇ ਵਿੱਚ 25 ਬੱਚੇ ਨੇ ਜਿਹੜੇ, ਤੁਸੀਂ ਔਸਤ ਆਪਣੇ ਆਪ ਹੀ ਕੱਢ ਲਓ ਵੀ ਕਿੱਥੇ ਪਹੁੰਚ ਗਈ। ਤਕਰੀਬਨ ਚੌਥਾ ਪੰਜਵਾਂ ਹਿੱਸਾ ਅਸੀਂ ਪਹੁੰਚ ਗਏ ਉੱਥੇ, ਤਾਂ ਇੰਨੇ ਬੱਚੇ ਆ ਗਏ। ਜਦੋਂ ਮੇਰੇ ਇੱਕ ਪ੍ਰਾਇਮਰੀ ਸਕੂਲ 'ਚ ਇੰਨੇ ਨੇ ਤਾਂ ਇਹਦੀ ਔਸਤ ਵੱਡੇ ਸਕੂਲਾਂ 'ਚ ਅਸੀਂ ਦੇਖਦੇ ਹਾਂ ਤਾਂ ਬਹੁਤ ਪ੍ਰਵਾਸੀ ਨੇ, ਉਹ ਚਲੇ ਜਾਣਗੇ, ਐਜੂਕੇਸ਼ਨ ਦੇ ਉੱਪਰ ਵੱਡਾ, ਬਹੁਤ ਵੱਡਾ ਘਾਤ ਹੋਏਗਾ। ਜਿਹੜੇ ਟੀਚਰ ਇੰਨੇ ਨੇ, ਮੰਨ ਲਓ ਜਦੋਂ ਹੈਗੇ ਨੇ, ਬੱਚੇ ਨਹੀਂ ਹੋਣਗੇ ਤਾਂ ਉਹਨਾਂ ਟੀਚਰਾਂ ਦਾ ਕੀ ਕਰੋਗੇ? ਇਹਦੇ ਨਾਲ ਨਾਲ ਉਹਨਾਂ ਬੱਚਿਆਂ ਦੀ ਢੋਆ ਢੁਆਈ ਕਰਨ ਵਾਲੇ, ਕੋਈ ਉਹਨਾਂ ਦੀ ਵੈਨਾਂ ਚਲਾਉਣ ਵਾਲੇ, ਕੋਈ ਵਰਦੀਆਂ ਪਾ ਕੇ ਸਿਕਿਉਰਿਟੀ ਗਾਰਡ ਬਣੇ ਹੋਏ ਨੇ, ਉਹ ਕਿੱਥੇ ਜਾਣਗੇ? ਉਰੇ ਤੱਕ ਮੈਂ ਤੁਹਾਨੂੰ ਇੱਕ ਬਹੁਤ ਵੱਡੀ ਗੱਲ ਕਹਾਂ ਵੀ ਸਾਡੇ ਜਿਹੜੇ ਗੰਦਾ ਪੋਲੀਟੀਕਲ ਸਿਸਟਮ ਆ, ਕੁਛ ਸਾਡੇ ਉਦਯੋਗਪਤੀ ਜਿਹੜੇ ਪੋਲੀਟੀਕਲ ਉਹਦੇ ਵਿੱਚ ਆ ਗਏ, ਪੋਲੀਟੀਸ਼ਨ ਦੇ ਵਿੱਚ ਆ ਗਏ, ਉਹਨਾਂ ਨੇ ਨਾ ਪ੍ਰਵਾਸੀਆਂ ਦੇ ਨਾਲ ਗੱਠਜੋੜ ਕਰਕੇ ਸਕੂਲ ਵੀ ਖੋਲ੍ਹੇ ਹੋਏ ਨੇ, ਕਨਵੈਂਟ ਸਕੂਲ, ਉਹਨਾਂ ਦੇ ਵਿੱਚ ਇਹ ਮੈਂਬਰ ਵੀ ਬਣੇ ਹੋਏ ਨੇ ਪ੍ਰਵਾਸੀ। ਤਾਂ ਉਹਨਾਂ ਸਕੂਲਾਂ ਦਾ ਕੀ ਬਣੇਗਾ ਜਿਹੜੇ ਲੁੱਟਾਂ ਖੋਹਾਂ ਵਾਲੇ ਸਕੂਲ ਨੇ? ਜਦੋਂ ਇਹਨਾਂ ਨੂੰ ਭਜਾਇਆ ਜਾਏਗਾ, ਉਹਨਾਂ ਦਾ ਸ਼ੇਅਰ ਕਿਵੇਂ ਕੱਢਿਆ ਜਾਏਗਾ? ਕੀ ਬਣੇਗਾ ਉਹਨਾਂ ਲੋਕਾਂ ਦਾ? ਉਸ ਇੰਡਸਟਰੀ ਦਾ ਕੀ ਬਣੇਗਾ? ਤੁਸੀਂ ਕਿਸੇ ਹੁਣ ਨੈਸ਼ਨਲ ਲੈਵਲ ਦੀ ਇੰਡਸਟਰੀ ਚੱਲ ਰਹੀ ਹੈ ਪੰਜਾਬ ਦੇ ਵਿੱਚ, ਮੰਨ ਲਓ ਰੇਲਵੇ ਹੀ ਆ ਪਟਿਆਲੇ ਦੇ ਵਿੱਚ, ਸਾਰੇ ਪ੍ਰਵਾਸੀ ਨੇ, ਪੰਜਾਬੀ 10-12% ਨੇ ਉਹਦੇ ਵਿੱਚ ਮੁਲਾਜ਼ਮ। ਜਦੋਂ ਅਸੀਂ ਉਹਨਾਂ ਦੇ ਪਰਿਵਾਰਾਂ ਨੂੰ ਮਾਰਾਂਗੇ, ਕੁੱਟਾਂਗੇ, ਚਾਚੇ ਤਾਇਆਂ ਨੂੰ ਕੁਛ ਵੀ ਕਰਾਂਗੇ, ਉਹ ਵਾਪਸ ਚਲੇ ਜਾਣਗੇ, ਰੇਲਵੇ ਕਿਵੇਂ ਚੱਲੂਗੀ? ਸਾਡਾ ਜਿਹੜਾ ਆਪਣਾ ਇੰਡਸਟਰੀ ਦੇ ਵਿੱਚ ਜਿਹੜੇ ਲੋਕ, ਇਹ ਗੱਲ ਤੁਹਾਨੂੰ ਵੀ ਪਤਾ ਹੋਣੀ, ਤੁਸੀਂ ਵੀ।
ਲੁਧਿਆਣੇ ਤਕਰੀਬਨ ਤਕਰੀਬਨ ਸਾਰੇ ਹੀ ਜਦ ਕਹਿ ਲਈਏ ਕਿ ਜਿੱਥੇ ਵੀ ਦੇਖਦੇ ਹਾਂ ਇੰਡਸਟਰੀ ਦੇ ਵਿੱਚ ਸਾਨੂੰ ਪ੍ਰਵਾਸੀ ਹੀ ਨਜ਼ਰ ਆਉਂਦੇ ਨੇ, ਆਮ ਪੰਜਾਬੀ ਬੰਦੇ ਤਾਂ ਇੰਡਸਟਰੀ 'ਚ ਕੰਮ ਹੀ ਨਹੀਂ ਕਰ ਰਹੇ।
ਤੁਸੀਂ ਇੱਕ ਹੋਰ ਦੇਖੋ, ਤੁਸੀਂ ਯੂਪੀ ਤੇ ਬਿਹਾਰ ਕਾਡਰ ਦੇ ਆਈਏਐਸ ਸਭ ਤੋਂ ਜ਼ਿਆਦਾ ਨੇ ਇੰਡੀਆ ਲੈਵਲ ਤੇ। ਇਹ ਤੁਸੀਂ ਡਾਟਾ ਚੱਕ ਕੇ ਦੇਖ ਸਕਦੇ ਹੋ, ਤੁਸੀਂ ਖੁਦ ਪ੍ਰੋਫੈਸਰ ਰਹੇ ਹੋ, ਤੁਹਾਨੂੰ ਪਤਾ ਇਸ ਚੀਜ਼ ਦਾ ਵੀ ਜਿਹੜੇ ਉਹ ਲੋਕ ਇਹਦੇ ਵਿੱਚ ਹੈਗੇ ਆ, ਉਹ ਆਈਏਐਸ ਪੀਸੀਐਸ ਬਣ ਗਏ। ਜਦੋਂ ਉਹ ਸਾਡੇ ਪਟਿਆਲੇ ਦੇ ਵਿੱਚ, ਸਾਡੇ ਅੰਮ੍ਰਿਤਸਰ ਦੇ ਵਿੱਚ, ਹੁਣ ਯਾਦਵ ਮੈਡਮ ਨੇ ਅੰਮ੍ਰਿਤਸਰ ਦੇ ਵਿੱਚ, ਮੈਡਮ ਬਹੁਤ ਅੱਛਾ ਕੰਮ ਕਰ ਰਹੀ ਆ, ਪਰੰਤੂ ਹੈ ਤਾਂ ਪ੍ਰਵਾਸੀ ਨੇ, ਕਿਉਂਕਿ ਉਹ ਯੂਪੀ ਬਿਹਾਰ ਕਾਡਰ ਦੇ ਨੇ। ਸਾਡੇ ਪਟਿਆਲੇ ਦੇ ਵਿੱਚ ਜਿਹੜੇ ਡੀਸੀ ਨੇ, ਉਹ ਯੂਪੀ ਬਿਹਾਰ ਕਾਡਰ ਦੇ ਨੇ। ਜਦੋਂ ਅਸੀਂ ਇਹਨਾਂ ਦੇ ਲੋਕਾਂ ਨੂੰ, ਇਹਨਾਂ ਦੇ ਜਿਹੜੇ ਨੇਟਿਵ ਨੇ ਉੱਥੇ ਦੇ, ਉਹਨਾਂ ਨੂੰ ਪਰੇਸ਼ਾਨ ਕਰਾਂਗੇ, ਚੰਗੇ ਲੋਕਾਂ ਨੂੰ ਵੀ ਜਿਹੜੇ ਜਿਨ੍ਹਾਂ ਦੀ ਦੇਣ ਸਮਾਜ ਪ੍ਰਤੀ ਬਹੁਤ ਵਧੀਆ, ਉਹਨਾਂ ਨੂੰ ਵੀ ਪਰੇਸ਼ਾਨ ਕਰਾਂਗੇ, ਤਾਂ ਕਿਤੇ ਨਾ ਕਿਤੇ ਇਹਨਾਂ ਲੋਕਾਂ ਦੇ ਆਈਏਐਸ ਪੀਸੀਐਸ ਦੇ ਦਿਮਾਗ ਦੇ ਵਿੱਚ ਵੀ ਆਏਗਾ ਵੀ ਕਾਨੂੰਨਨ ਸਾਡੇ ਸਾਥੀਆਂ ਨਾਲ, ਸਾਡੇ ਉੱਥੇ ਦੇ ਰਾਜ ਦੇ ਲੋਕਾਂ ਦੇ ਨਾਲ ਗਲਤ ਹੋ ਰਿਹਾ, ਤਾਂ ਇਹਨਾਂ ਦੀ ਕਲਮ ਕਿਤੇ ਨਾ ਕਿਤੇ ਟੇਢੀ ਹੋਣ ਦੀ ਕੋਸ਼ਿਸ਼ ਕਰੇਗੀ, ਤਾਂ ਉਹਦਾ ਖਮਿਆਜਾ ਵੀ ਸਾਨੂੰ ਉਸ ਤੋਂ ਬਾਅਦ ਭੁਗਤਣਾ ਪੈਣਾ। ਇਸ ਕਰਕੇ ਨਤੀਜੇ ਭਿਅੰਕਰ ਨੇ।
ਸੋ ਕਿਤੇ ਨਾ ਕਿਤੇ ਨਤੀਜੇ ਨੇ ਜਿਹੜੇ ਉਹ ਨਤੀਜੇ ਨੇ ਜਿਹੜੇ ਉਹ ਪੰਜਾਬ ਦੇ ਲਈ ਬਹੁਤ ਜ਼ਿਆਦਾ ਖਤਰਨਾਕ ਹੋਣਗੇ ਜੇਕਰ ਪੰਜਾਬ ਦੇ ਵਿੱਚੋਂ ਇਸ ਤਰ੍ਹਾਂ ਪ੍ਰਵਾਸੀਆਂ ਨੂੰ ਕੱਢਿਆ ਜਾਂਦਾ ਹੈ। ਬੇਸ਼ੱਕ ਆਪਾਂ ਕਹਿ ਲਈਏ ਕਿ ਇੱਕ ਸਮਾਜਿਕ ਪੱਧਰ ਦੇ ਉੱਤੇ, ਬੇਸ਼ੱਕ ਇੰਡਸਟਰੀਅਲ ਪੱਧਰ ਦੇ ਉੱਤੇ ਉਸ ਚੀਜ਼ ਨੂੰ ਦੇਖੀਏ, ਪਰ ਕਿਤੇ ਨਾ ਕਿਤੇ ਨੁਕਸਾਨ ਵੀ ਜਿਹੜਾ ਭੁਗਤਣਾ ਪਵੇਗਾ ਪੰਜਾਬ ਨੂੰ, ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੀ ਇੰਡਸਟਰੀ ਨੂੰ, ਪੰਜਾਬ ਦੀ ਆਰਥਿਕਤਾ ਨੂੰ। ਈਵਨ ਕਿ ਸਰਕਾਰ ਹੈ ਜਿਹੜੀ, ਉਹ ਵੀ ਬਹੁਤ ਔਖੀ ਇਸ ਢਾਂਚੇ ਨੂੰ ਤਰਤੀਬ ਦੇ ਵਿੱਚ ਮੁੜ ਕੇ ਲਿਆਉਣ ਦੇ ਵਿੱਚ ਸਫਲ ਹੋਊਗੀ ਕਿ ਜੇਕਰ ਅਸਲ ਦੇ ਵਿੱਚ ਪ੍ਰਵਾਸੀਆਂ ਨੂੰ ਪੂਰਨ ਤੌਰ ਤੇ ਪੰਜਾਬ ਦੇ ਵਿੱਚੋਂ ਕੱਢਿਆ ਜਾਂਦਾ। ਹਾਂ, ਜਿਹੜਾ ਕੋਈ ਵਿਅਕਤੀ ਇਸ ਤਰ੍ਹਾਂ ਦੀ ਕੋਈ ਘਟਨਾ ਨੂੰ ਅੰਜਾਮ ਦਿੰਦਾ, ਜਿਹੜਾ ਕੋਈ ਵਿਅਕਤੀ ਕੋਈ ਵੀ ਘਟੀਆ ਹਰਕਤ ਕਰਦਾ, ਉਸ ਨੂੰ ਮੈਂ ਕਹਿੰਦਾ ਵੀ ਉਸ ਤਰ੍ਹਾਂ ਦੀ ਸਜ਼ਾ ਦਿੱਤੀ ਜਾਵੇ ਕਿ ਜਿਹੜੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਲਈ ਮਿਸਾਲ ਬਣੇ। ਲੋਕ ਕੋਈ ਵੀ ਉਸ ਤਰ੍ਹਾਂ ਦੀ ਦੁਬਾਰਾ ਹਰਕਤ ਕਰਨ ਦੀ ਕੋਸ਼ਿਸ਼ ਨਾ ਕਰਨ, ਚਾਹੇ ਉਹ ਪੰਜਾਬੀ ਹੋਵੇ, ਚਾਹੇ ਉਹ ਕੋਈ ਪ੍ਰਵਾਸੀ ਹੋਵੇ। ਹਰੇਕ ਬੰਦੇ ਦੇ ਲਈ ਅਜਿਹੀ ਸਜ਼ਾ ਜਿਹੜੀ ਮਿਸਾਲ ਬਣਨੀ ਚਾਹੀਦੀ ਹੈ ਕਿ ਜਿਹੜੀ ਹੁਸ਼ਿਆਰਪੁਰ ਦੇ ਵਿੱਚ ਘਟਨਾ ਵਾਪਰੀ ਹੈ, ਉਸ ਵਿਅਕਤੀ ਨੂੰ ਮੈਂ ਕਹਿੰਦਾ ਜਿਹੜੀ ਕਾਨੂੰਨਨ ਸਜ਼ਾ ਬਣਦੀ ਹੈ, ਉਸ ਨੂੰ ਇੱਕ ਨਵੇਂ ਕੋਈ ਕਾਨੂੰਨ ਦੇ ਤਹਿਤ ਉਹਨੂੰ ਫਾਂਸੀ ਦੇ ਉੱਤੇ, ਸ਼ਰੇਆਮ ਲੋਕਾਂ ਦੇ ਵਿਚਕਾਰ ਫਾਂਸੀ ਦੇ ਉੱਤੇ ਲਟਕਾ ਦਿਓ, ਤਾਂ ਕਿ ਪਤਾ ਲੱਗੇ ਕਿ ਅੱਗੇ ਤੋਂ ਕੋਈ ਵੀ ਵਿਅਕਤੀ, ਚਾਹੇ ਕੋਈ ਪ੍ਰਵਾਸੀ ਹੈ, ਚਾਹੇ ਕੋਈ ਪੰਜਾਬੀ ਹੈ, ਇਸ ਤਰ੍ਹਾਂ ਦੀ ਹਰਕਤ ਜਿਹੜੀ ਕਰਨ ਦੇ ਲਈ ਦੁਬਾਰਾ ਸੋਚੇ ਤੱਕ ਨਾ। ਬਾਕੀ ਤੁਸੀਂ ਇਸ ਸਾਰੇ ਮਾਮਲੇ ਦੇ ਬਾਰੇ ਆਪਣੀ ਰਾਏ ਕਮੈਂਟ ਬਾਕਸ 'ਚ ਦੇਣਾ ਨਾ ਭੁੱਲਿਓ। ਜੁੜੇ ਰਹੋ Awaaz Punjab TV ਦੇ ਨਾਲ। ਸਤਿ ਸ਼੍ਰੀ ਅਕਾਲ।